ਰਸ ਕਿ ਸਾਨਵੀ ਖੜਿਆ ਦੇਖੋ ਗੁਰਾਹਾਂ ਜਿਹੀ ਬੰਦੀ ਨਾਲ ਖੜੀ ਸੀ ਔਰ ਕੀਰਤੀ ਕਿਸਾਨ ਵਰਜਿੰਦਰ ਸਿੰਘ ਆ ਬਾਈ ਆਪਣਾ ਉਹ ਵੀ ਨਾਲ ਮਜ਼ਦੂਰ ਜਿਹੀ ਬੰਦੀਆਂ ਹਾਂਜੀ ਤਾਂ ਸਾਰੇ ਲੋਕ ਨੇ ਜਿਹੜੇ ਪਿਆਰ ਕਰਦੇ ਨੇ ਲੱਖੀ ਵੀ ਨਾਲ ਨਾ ਪਤਾ ਕੀ ਆ ਸਰਪੰਚ ਗੱਲ ਵੀ ਤੇ ਜਲਦੀ ਤੇ ਹਣਾ ਨੂੰ ਫੜਾਏ ਸਾਨੂੰ ਸਮਝਣ ਦੀ ਲੋੜ ਆ ਇਸ ਵੇਲੇ ਜਿਹੜੀ ਗੇਮ ਖੇਡੀ ਜਾ ਰਹੀ ਆ ਪੰਜਾਬ ਚ ਅੱਗ ਲਾਉਣ ਦੀ ਕੋਸ਼ਿਸ਼ ਆ ਜਿਹੜੀ ਖੇਡਾਂ ਆ ਡਾਕਟਰ ਪ੍ਰੀਮ ਰੋਮੇਦ ਕਰਦਾ ਬਹੁਤ ਚੁਰਦਾ ਹੰਮੰਬਸਾ ਦੇ ਵਿਚ ਨੂੰ ਵੀ ਜੇ ਸੈਂਪਲ ਇਹਦਾ ਨਾਲ ਹੀ ਨਾਲ ਕੁ ਧਿਆਨ ਉਹ ਇਹ ਲਿਆ ਰਹੇ ਟਟਿਆ ਜੀ ਇਹ ਦੀ ਸ਼ਲੋਮਨੀ ਕਮੇਟੀ ਆਪਣਾ ਸਪਸ਼ਟੀਕਰਨ ਦੇਵੇ ਅਕਾਲਤਾ ਸਾਹਾਂ ਤੋਂ ਬੱਤੀ ਜਾਂਦੇ ਉਹ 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 ਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਹੈ ਨਾ ਫਿਰ ਆ ਜਿੱਥੇ ਆ ਛੋਟੀ ਵਾਲੀ ਘਟਨਾ ਤੋਂ ਬਾਅਦ ਧਿਆਨ ਆਉਂਦਾ ਲੜਾਈਆਂ ਤਾਂ ਅਸੀਂ ਬੋਲਿਆ ਸੀ ਬਾਈ ਬੋਲ ਨਹੀਂ ਬੋਲੇ ਵੀ ਲੜਾਈਆਂ ਤਾਂ ਮੰਨ ਲਓ ਦੋ ਫਿਰਕਿਆਂ ਦੇ ਮਲੇ ਜੱਟਾਂ ਜਿਹੜਾ ਹੀ ਹੋਗੀ ਜਾਂ ਐਸਐਨ ਦੀ ਐਸਐਨ ਲੜਾਈ ਹੋਊਗੀ ਹੁੰਦਿਆਂ ਰਹਿੰਦੇ ਰੰਗ ਬਹੁਤ ਚੱਲਦੇ ਨੇ ਇੱਕ ਜਾ ਚੱਲਦੀ ਆ ਸਾਡਾ ਤਾਂ ਮਰਸਦੇ ਆ ਵੀ ਯਾਰ ਇਹ ਜਿਹੜਾ ਸਿਸਟਮ ਜਿੱਧਰ ਨੂੰ ਵੱਧ ਰਹੇ ਆ ਆਪਾਂ ਇਹਦਾ ਨੁਕਸਾਨ ਆਉਣ ਵਾਲੇ ਸਮੇਂ ਜੱਜ ਨਹੀਂ ਸਾਨੂੰ ਪਤਾ ਲੱਗ ਰਿਹਾ ਦੇਖੋ ਜੋ ਬੰਦਾ ਪੀੜਿਤ ਹੈ ਨਾ ਉਹਦੇ ਨਾਲ ਤਾਂ ਜਿਵੇਂ ਆਪਾਂ ਸਾਰੇ ਖੜੇ ਆ ਥੋਡੇ ਨਾਲ ਤੁਸੀਂ ਪੀੜਿਤ ਹੋ ਅਸੀਂ ਤੁਹਾਡੇ ਨਾਲ ਆ ਪਰ ਉਹ ਪੀੜਤ ਦਾ ਰੂਪ ਜਿਵੇਂ ਆਪਾਂ ਪਹਿਲਾਂ ਵੀ ਅਸੀਂ ਕਰੀਏ ਸੀ ਇਹ ਗੱਲ ਕਰਕੇ ਹਟੇਗ ਲੱਗੀ ਉਹ ਨਾ ਹੋਵੇ ਇਹ ਨਹੀਂ ਅਸੀਂ ਇਹ ਨਹੀਂ ਹੋਣਾ ਜੱਟ ਵਰਸਸ ਗਲਤ ਮੁੱਦਾ ਨਹੀਂ ਬਣਨ ਦੇਣਾ ਹਾਂ ਸਾਡੇ ਸਾਰੇ ਭਰਾ ਹੈ ਪਹਿਲੀ ਗੱਲ ਕਸਿੱਕੀ ਦੇ ਵਿੱਚ ਦਲਿਤ ਹੈ ਹੀ ਨਹੀਂ ਹੈ ਹੀ ਨਹੀਂ ਅਸਲੀ ਗੱਲ ਐਸੀ ਹੈ ਹੀ ਨਹੀਂ ਪਰ ਜੇ ਜੇ ਪਹਿਲਾਂ ਵਾਲੇ ਹਿੰਦੂਵਾਦ ਨੇ ਚੀਜ਼ਾਂ ਸਿਰਜ ਦਿੱਤੀਆਂ ਜਾਂ ਮਨੁੱਖਵਾਦ ਨੇ ਸਿਰਜ ਸਿਰਜ ਦਿੱਤੀਆਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਪਰ ਉਹ ਹੁਣ ਜਦੋਂ ਕਨਸਟੀਟਿਊਸ਼ਨ ਦੇ ਵਿੱਚ ਆ ਗਿਆ ਵੀ ਚਲੋ ਇਹ ਸ਼ੈਡਿਊਲ ਕਾਸਟ ਨਹੀਂ ਪਰ ਅਸੀਂ ਇਹ ਤੇ ਐਸੀ ਜੱਟ ਵਰਸਿਸ ਮੁੱਦਾ ਨਹੀਂ ਬਣਨਦੇ ਨਾ ਇੱਥੇ ਸਾਰੀਆਂ ਭਰਾਤਰੀ ਜਿੱਥੇ ਬੰਦੀਆਂ ਸਾਡੇ ਨਾਲ ਖੜੀਆਂ ਅਸੀਂ ਇਨਸਾਫ ਲੈਣਾ ਜਿਹੜੀ ਪੰਜਾਬ ਦੀ ਅਮਨ ਕਾਨੂੰਨ ਦੀ ਜਿਹੜੀ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਤਾਂ ਅਸੀਂ ਕਾਮਯਾਬ ਨਹੀਂ ਹੋਣਦੇ ਬਿਲਕੁਲ ਸਹੀ ਪਰ ਪ੍ਰਸ਼ਾਸਨ ਨੂੰ ਅਸੀਂ ਨਾਲ ਦੀ ਨਾਲ ਇਹ ਜਰੂਰ ਕਹਿੰਨੇ ਆ ਕਿ ਜਿੱਥੇ ਜੱਟ ਤੋਂ ਪਾਸੇ ਹੋ ਕੇ ਰਜਵਾੜਾ ਛਾਈ ਮਰਜਵਾੜਾ ਸ਼ਾਹੀ ਲਖਜਾ ਪਹਿਲਾਂ ਵੀ ਯੂਜ਼ ਕੀਤਾ ਹੈ ਮਰਜਵਾੜਾ ਸ਼ਾਹੀ ਜੇ ਕਿਸੇ ਗਰੀਬ ਤੇ ਜ਼ੁਲਮ ਕਰਦੀ ਹੈ ਚਾਹੇ ਉਹ ਗਰੀਬ ਜੱਟ ਹੈ ਤੇ ਚਾਹੇ ਉਹ ਗਰੀਬ ਦਲਿਤ ਹੈ ਠੀਕ ਹੈ ਜੇ ਉਹ ਛਰੇ ਆਮ ਉਹਦੇ ਤੇ ਧੱਕਾ ਕਰਦੀ ਹੈ ਦਿਨ ਦਿਹਾੜੇ ਉਹਦਾ ਘਰ ਤੋੜ ਦਿੱਤਾ ਜਾਂਦਾ ਪਰ ਉੱਥੇ ਵੀ ਅਸੀਂ ਚੁੱਪ ਨਹੀਂ ਬੈਠਾਂਗੇ ਬੈਠਣਾ ਨਹੀਂ ਉਹ ਸਾਰਿਆਂ ਨੂੰ ਚਾਹੀਦਾ ਸਾਰਿਆਂ ਨੂੰ ਮੇਰੀ ਮੇਰੀ ਗੱਲ ਸੁਣ ਪਈ ਹੈ ਜਿਹੜਾ ਗਮਦੂਰ ਤੁਹਾਡੇ ਪਿੰਡਾਂ ਦਾ ਇਹ ਮੇਰੇ ਪਿੰਡ ਵਾਗ ਗਿਆ ਅਸੀਂ 10 ਦਿਨ ਛੈਲਰ ਬੰਦ ਰੱਖੇ ਲਕੀਵੀਰ ਮੈਂ ਉਹਦੇ ਚ ਕਿਹਾ ਵੀਡੀਓ ਚ ਤੁਹਾਡੀ ਗੱਲ ਜਿਹੜੀ ਤੁਸੀਂ ਕਹੀ ਸੀ ਉਹ ਔਰ ਮੈਂ ਉਹਦੇ ਚ ਕਹੀ ਆ ਸ਼ਾਇਦ ਤੁਸੀਂ ਨਾ ਸੁਣਿਆ ਹੋਵੇ ਜਦੋਂ ਮੈਂ ਲਾਈਵ ਚਲਾ ਰਿਹਾ ਸੀ ਨਾ ਉਦੋਂ ਮੈਂ ਇਹ ਗੱਲ ਕਹੀ ਆ ਜਿਹੜੀ ਤੁਸੀਂ ਗੱਲ ਬੋਲੀ ਸੀ ਕਿ ਗੰਗੂਰ ਸਿੰਘ ਪੱਪੂ ਵੀ ਇਸ ਤੱਕ ਆ ਕਰਕੇ ਜੋ ਤੁਸੀਂ ਗੱਲ ਬੋਲੀ ਸੀ ਮੈਂ ਸਾਰੀ ਉਹ ਡਿਟੇਲਸ ਦੱਸੇ ਇਹ ਉਹ ਬੰਦਾ ਜਿਹਨੂੰ ਮੈਂ ਬਹੁਤ ਚਿਰ ਦਾ ਜਾਣਦਾ ਇਹਦੇ ਕੋਲੇ ਬਰਾਂਡਾ ਮਾਨਸਾ ਫਰੀਦਕੋਟ ਮੋਗਾ ਸਾਰੇ ਟੈਂਡਰ ਇਹਦੇ ਕੋਲੇ ਹੁੰਦੇ ਹਾਂ ਜੀ ਹੈਗੀ ਆ ઠવા ઠવાਈ ਆ ਇਹ ਮੰਨ ਲਓ ਤਾਂ ਆਹ ਤੋਂ ਉੱਪਰੋਂ ਜਿਹੜਾ ਵੀ ਆਉਂਦਾ 2 ਰੁਪਏ ਜਾਂ 3 ਰੁਪਏ 60 ਪੈਸੇ ਆਉਂਦੇ ਸੀ ਥੱਲੇ 80 90 ਪੈਸੇ ਦਿੰਦਾ ਏ ਇਸ ਮਸਲੇ ਨੂੰ ਲੈ ਕੇ ਅਸੀਂ ਤੇਲਾ ਬੰਦ ਵੀ ਰੱਖੇ ਸ਼ੈਲਰ ਫਿਰ ਇਹ ਮੇਰੇ ਪਿੰਡ ਗਿਆ ਚੱਲ ਕੇ ਉਹ ਖੇਤਾਂ 'ਚ ਮੇਰੇ ਕੋਲੇ ਭੈਣੇ ਕੋਲੇ ਮੈਨੂੰ ਕਹਿੰਦਾ ਤੂੰ ਬੋਲ ਕੀ ਲੈਣਾ ਮੈਂ ਤੂੰ ਆਹ ਤਾਂ ਗੱਲ ਕਹਿਦੀ ਮੈਂ ਮੇਰੇ ਪਿੰਡ ਆ ਮੈਂ ਤੈਨੂੰ ਇੱਥੇ ਬੰਦ ਆ ਜੇ ਤੂੰ ਕਿਤੇ ਕਿਤੇ ਹੋਰ ਖੜਾ ਹੁੰਦਾ ਮੈਂ ਅੱਛਾ ਇਹ ਪਤਾ ਕੀ ਆ ਇਹ ਜਿਹੇ ਬੰਦੇ ਹੈਗੇ ਆ ਜਿਨ੍ਹਾਂ ਦੀ ਬਦੌਲਤ ਮੰਨ ਲਓ ਇਹ ਮਾਹੌਲ ਖਾਬ ਹੋ ਰਿਹਾ ਕੁਣੀ ਤਾਂ ਬਹੁਤ ਚਿਰ ਦੇ ਬੋਲ ਰਹੇ ਆ ਯਾਰ ਵੀ ਕਾਲ ਤਾਸਾ ਦੇ ਜਹਦਾਰ ਨੂੰ ਵੀ ਅਪੀਲ ਆ ਕਰ ਚੁੱਕੇ ਆ ਮਿਲ ਕੇ ਹੀ ਮੈਂ ਤਾਂ ਪਹਿਲਾਂ ਜਿਹੇਦਾਰ ਗੰਨੇ ਹਰਪ੍ਰੀਤ ਸਿੰਘ ਹੁੰਦਾ ਹੈ ਉਹਨਾਂ ਨੂੰ ਮਿਲ ਕੇ ਵੀਰ ਗੁਰੂ ਘਰ ਤੇ ਸਵੇਰ ਇਕ ਹੋਣ ਉਹ ਪੜਨਾ ਚਾਹੀਦਾ ਇਹ ਵੀ ਮਸਲਾ ਹੈਗਾ ਮੈਂ ਇਹੀ ਤੇ ਸਭ ਕੁਝ ਕਰਨ ਜਾ ਰਿਹਾ ਨਾ ਲੱਖੀ ਵੀਰ ਦੇਖੋ ਇੱਕ ਮੇਰੀ ਕੋਈ ਗਮਦੂਰ ਸਿੰਘ ਪੱਪੂ ਨਾਲ ਕੋਈ ਪਰਸਨਲ ਨਹੀਂ ਸਿਰਫ ਇੱਕ ਸਰਕਾਰੀ ਕੰਮ ਨੂੰ ਲੈ ਕੇ 18 ਲੱਖ ਰੁਪਏ ਦਾ ਪ੍ਰੋਜੈਕਟ ਲੋਕਾਂ ਦਾ ਪੈਸਾ ਖਰਾਬ ਕਰਨ ਉਹੀ ਪੈਸਾ ਸਾਡੀ ਨੌਜਵਾਨੀ ਤੇ ਲੱਖੀ ਵੀਰ ਲੱਗੇ ਸਾਡੇ ਪਿੰਡ ਚ ਗ੍ਰੈਡ ਹੈ ਨਹੀਂ ਲੇਡੀਜ਼ ਔਰ ਜੈਂਸ ਜੇ ਲੈਉਣ ਵਾਸਤੇ ਸਾਡੇ ਕੋਲੇ ਮੇਰੇ ਕੋਲੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਪਤਾ ਲਖੇ ਵੀ ਕਿੰਨੀ ਹੈ 70 ਤੋਂ 80 ਕਿੱਲੇ ਔਰ ਉਹਦੇ ਜੋ ਠੇਕਾ ਪਤਾ ਕਿੰਨੇ ਦਾ ਹੁੰਦਾ ਸੀ 2 ਤੋਂ 2.5 ਕਿੱਲਿਆਂ ਦਾ ਦੱਸੋ ਅਸੀਂ ਨਾ ਆਪਾਂ ਇੱਥੇ ਸਾਰੇ ਬੰਦੇ ਖੜੇ ਆ ਆ ਗੱਲ ਛੱਡ ਦੇ ਇੱਕ ਆ ਜਿਹੜੀ ਗੱਲ ਹੈ ਨਾ ਅਸੀਂ ਲਿਖ ਕੇ ਵੀ ਪਾ ਰਹੇ ਆ ਤੇ ਕਹਿ ਵੀ ਚੁੱਕੇ ਆ ਮੇਰੀ ਵੀਡੀਓ ਬਣੀ ਹੋਈ ਆ ਲਖੇ ਵੀ ਪੂਰੇ ਪ੍ਰਸ਼ਾਸਨ ਨਾਲ ਬਹੁਤ ਜ਼ਿਆਦਾ ਟੱਕਰ ਲੱਗੀ ਸੀ ਅੱਜ ਤੋਂ ਮਹੀਨੇ ਦੀ ਗੱਲ ਆ ਉਹਦੀ ਵੀ ਨਿਸ਼ਾਨਦੇਹੀ ਲਈ ਇਹ ਜੱਨਾ ਨੇ ਕਵਰਿੰਗ ਕੀਤੀ ਆ ਤਿੰਨ ਨੂੰ ਲਗਾ ਦਿੱਤੀ ਤੇ ਪੰਚਾਇਤੀ ਜ਼ਮੀਨ ਕਿੰਨੀ ਹੈ 70 ਤੋਂ 80 ਕਿੱਲੇ ਹੁਣ ਅਸੀਂ ਇੱਕ ਗੱਲ ਕਹਿ ਰਹੇ ਆ ਕਿ ਇਹ ਸਾਰੀਆਂ ਪੰਚਾਇਤਾਂ ਕਰਨ ਕਿ ਤੀਜਾ ਹਿੱਸਾ ਪੰਚਾਇਤੀ ਜ਼ਮੀਨ ਦਾ ਗਰੀਬਾਂ ਲਈ ਰਾਖਵਾ ਹੋਵੇ ਉਹ ਹੈਗਾ ਜੀ ਇਸ ਤਰ੍ਹਾਂ ਕਾਨੂੰਨ ਦੇ ਨਹੀਂ ਰਹੇ ਉਹੀ ਮੈਂ ਕਹਿ ਰਿਹਾ ਵੀ ਇਸ ਗੱਲ ਨੂੰ ਮੰਨਣ ਗੱਲ ਵੀ ਕਰਨਾ ਹਾਂ ਕਿਉਂਕਿ ਇਹਨੂੰ ਇੰਪਲੀਮੈਂਟ ਕਰੀਏ ਉਹਦੇ ਚ ਜੇ ਆਪਾਂ ਦੂਜੀਆਂ ਚੀਜ਼ਾਂ ਕਰ ਸਕਦੇ ਆ ਕਰ ਲੋ ਕਿ ਨਹੀਂ ਜੀ ਇਹ ਨੌਕਰੀਆਂ ਚ ਆ ਫਲਾਨੇ ਆ ਚਾਹ ਤੇ ਯਾਰ ਪੰਚਾਇਤ ਦੀ ਕਮੜਾ ਪੜਿਆ ਕਿੰਨਾ ਕੁ ਮੈਂ ਪਲੱਸ 2 ਕਰਕੇ ਤੇਜ ਸਾਲ ਪੜਿਆ ਲਿਖਿਆ ਯਾਰ ਨੌਜਵਾਨ ਆ ਨੌਜਵਾਨ ਫੋੜੀ ਪੜੇ ਲਿਖੇ ਖੜੇ ਆ ਇਹਨਾਂ ਨੂੰ ਇਹ ਤਾਂ ਦੱਸੋ ਨਾ ਵੀ ਸਾਡਾ ਅਸਲ ਦੁਸ਼ਮਣ ਕੌਣ ਬਿਲਕੁਲ ਇਹਦਾ ਇੱਥੇ ਜਿਹੜੀ ਧਿਰ ਨੇ ਇੱਥੇ 2025 1200 ਸਾਲ ਤੋਂ ਰਾਜ ਕਰ ਰਹੀ ਹੈ ਹਾਂਜੀ ਬਾਬੇ ਪੀਸ਼ਕ ਮੈਂ ਆਪਾਂ ਜੱਟ ਕਹਿ ਦਿੰਨੇ ਆ ਕੋਈ ਮਜਬੀ ਕਹਿਣ ਦਾ ਗੁਰਮੁਖੀ ਆ ਕਿ ਮੇਰਾ ਡੋਲੀ ਇਹਨਾਂ ਨੇ ਵੰਡਤਾ ਆਪਾਂ ਨੂੰ ਜਾਤਾਂ ਜੀ ਵੰਡ ਕੇ ਕਹਿ ਰਹੇ ਆ ਨਾ ਹਾਂ ਹਾਂ ਮੈਂ ਤੇ ਮੇਰੇ ਮੇਰੇ ਨੂੰ ਬੜਾ ਧਿਆਨ ਰੱਖ ਹਾਂਜੀ ਹਾਂਜੀ ਵੀ ਆਪਾਂ ਨੂੰ ਜਾਤਾਂ ਨਹੀਂ ਵੰਡਤਾ ਵਰਨਾ ਚ ਵੰਡਤਾ ਕਿੰਨੇ ਚਿਰ ਤੋਂ ਰਾਜ ਕਰ ਰਹੇ ਆ ਆ ਮੈਂ ਆ ਕਿਤਾਬ ਆ ਆ ਪੜੀਏ ਦੇ ਬਾਰੇ ਜਿਕਰਾ ਮੈਂ ਕਈ ਵਾਰ ਕੀਤਾ ਭਾਰਤੀ ਲੋਕ ਨੀਚ ਨੀਚ ਦੇ ਮਕਸਰ ਗਰਨਾਮ ਸਿੰਘ ਨੇ ਮੈਂ ਕਹਿੰਦਾ ਕੱਲੀ ਕੱਲੀ ਗੱਲ ਦਾ ਨਖੇੜਾ ਕਰਿਆ ਪਏ ਨਹੀਂ ਤੇ ਤੁਸੀਂ ਦੋਨੋਂ ਬੈਠਿਓ ਸੋਨੀ ਕੌਣ ਹੈ ਇਹ ਸਾਂਝ ਸਾਡੀ ਟੁੱਟੇ ਨਹੀਂ ਮੈਂ ਗੱਲ ਕਰਦਾ ਨਾ ਇਹ ਸਾਂਝ ਸਾਡੀ ਐ ਹੋਣੀ ਚਾਹੀਦੀ ਨੋ ਮੌਸ ਦਾ ਰਿਸ਼ਤਾ ਹੈ ਸਾਡਾ ਪਰ ਰਜਵਾਨਾ ਸਹੀ ਦੇ ਤੱਕਾ ਸਹੀ ਨਹੀਂ ਅਸੀਂ ਸਣੀ ਹਾਂ ਇਹ ਚੀਜ਼ ਹੈ ਸਾਂਹ ਜਿਹੜੀ ਟੁੱਟਦੀ ਜਿਹੜੀ ਸਰਮਾਇਦਾਰੀ ਆ ਉਹ ਸ਼ੁਰੂ ਤੋਂ ਹੀ ਆਏ ਰਹੀ ਹੈ ਬਿਲਕੁਲ ਅੱਜ ਵੀ ਮੈਂ ਮੈਂ ਮੰਨਦਾ ਜਿਹੜੇ ਪਿੰਡਾਂ ਚ ਬਹੁਤ ਤਰ੍ਹਾਂ ਦੇ ਘੜਮ ਚੌਧਰੀ ਹੈਗੇ ਆ ਜਿਹੜੇ ਇਸ ਸਿਸਟਮ ਨੂੰ ਖਰਾਬ ਕਰੀ ਜਾਂਦੇ ਆ ਪਰ ਸਾਡਾ ਨੁਕਸਾਨ ਸਾਰਿਆਂ ਦਾ ਹਮ ਅਗਲੇ ਨੇ ਪਾੜ ਕੇ ਦਿਫਾੜ ਕਰਕੇ ਸਾਡਾ ਨੁਕਸਾਨ ਕਰਨ ਉਹ ਮੈਂ ਦੱਸੋ ਆਪਾਂ ਕਹਿੰਦੇ ਕਿ ਤੇ ਮੈਂ ਲਿਖੀ ਵੀ ਕਲੈਰੀਫਾਈ ਕੀਤਾ ਨਾ ਤੁਹਾਨੂੰ ਕਿ ਵੀ ਇਹ ਚੀਜ਼ ਇਹ ਵੀ ਨਹੀਂ ਹੋਣੀ ਚਾਹੀਦੀ ਕਿ ਸਾਡੀ ਕੋਈ ਪਰਸਨਲ ਸਿਰਫ ਇਹ ਹੈ ਤਾਂ ਜਿਹੜਾ ਬੰਦਾ ਮਾੜਾ ਮਾੜਾ ਬਾਈ ਜਿਹੜਾ ਬੰਦਾ ਮਾੜਾ ਮੜ ਹੁਣ ਮੈਂ ਕਹਿੰਦਾ ਕੋਈ ਵੀ ਹੋਵੇ ਕੋਈ ਵੀ ਹੈ ਕੋਈ ਹੋਰ ਵੀ ਹੋਵੇ ਕੋਈ ਵੀ ਹੋਵੇ ਇੱਕ ਗੱਲ ਬਾਈ ਨੇ ਕਹੀ ਸੀ ਮੇਰੇ ਨਾਲ ਮੇਰਾ ਪਿੰਡ ਚ ਬਾਈ ਕੱਟ ਕਰਤਾ ਸੀ ਪੋਸਟਾਂ ਨੂੰ ਲੈ ਕੇ ਮੈਂ ਕਹਿੰਦਾ ਉਸ ਏਰੀਆ ਦਾ ਬਾਈ ਨੇ ਕੋਈ ਜੱਟ ਵਰਕ ਨਹੀਂ ਕੁਛ ਨਹੀਂ ਦੇਖਿਆ ਮੇਰੇ ਹੱਕ ਚ ਲਗਾਤਾਰ ਸਟੈਂਡ ਰੱਖਿਆ ਮੈਂ ਕਹਿੰਦਾ ਮੇਰੀ ਜਰੂਰ ਪਜਾਦੀ ਉਦੋਂ ਬਾਈ ਨੇ ਉਹਦੋਂ ਇੱਕ ਹੀ ਗੱਲ ਕਹੀ ਸੀ ਮੈਨੂੰ ਵੀ ਇੱਕ ਕੋਈ ਮਸਲਾ ਹੋ ਜੇ ਉਹਨੂੰ ਲੈ ਕੇ ਤੁਸੀਂ ਪੂਰੇ ਵਰਗ ਨੂੰ ਬਦਨਾਮ ਨਾ ਕਰ ਦਿਓ ਜਿਵੇਂ ਮੰਨ ਲਓ ਹੁਣ ਅੱਜ ਅੱਜ ਆ ਮਸਲਾ ਹੋ ਗਿਆ ਉਥੇ ਬਾਈ ਕਹਿੰਦਾ ਜਿਵੇਂ ਮਨ ਲੱਗ ਬੰਦੂਰ ਆ ਬੰਦੂਰ ਨੂੰ ਫੁੱਲ ਪਲੇਟ ਉਹਦਾ ਨਾਮ ਲੈ ਕੇ ਪਲੇਟੋ ਪਰ ਪੂਰੇ ਮੈਨੂੰ ਤੁਸੀਂ ਉਸ ਕਾਸਟ ਨੂੰ ਕਰ ਦੇਣਾ ਉਹ ਜੀ ਤੇ ਤਾਂ ਗੱਲਾਂ ਹੋਈਆਂ ਵੀ ਉਹ ਨਹੀਂ ਖੈਰੀ ਨਾਲੀ ਬਹੁਤ ਹੋਣ ਜੀ ਤੁਸੀਂ ਬਹੁਤ ਚਾਉਣ ਦੀ ਕੋਸ਼ਿਸ਼ ਕੀਤੀ ਉਹ ਗੱਲ ਨੂੰ ਨਾ ਜਿਵੇਂ ਬੀਜੇਪੀ ਲੰਬੂ ਲਾਉਣ ਨੂੰ ਫਿਰ ਉਹ ਸੋਹਣੇ ਤਰੀਕੇ ਨਾਲ ਹੈਂਡਲ ਕਰ ਬਚਾਓ ਇੱਕ ਹੋਰ ਵੀ ਗੱਲ ਜੀ ਕਿਤੇ ਥੋੜਾ ਜਿਹਾ ਮਾਹੌਲ ਵਾਇਲੈਂਟ ਨਹੀਂ ਹੋਊਗਾ ਮੈਂ ਪਹਿਲਾਂ ਵੀ ਗੱਲ ਕਰਦਾ ਪਿਆ ਵੀ ਜਿਹੜਾ ਮੌਕੇ ਦਾ ਅਫਸਰ ਸੀ ਲੈ ਜਿਹੜਾ ਜੇ ਕਿਤੇ ਉਹ ਥੋੜਾ ਜਿਹਾ ਮਾਹੌਲ ਨੂੰ ਤਰੀਕੇ ਨਾਲ ਹੈਂਡਲ ਕਰ ਲੈਂਦਾ ਨਾ ਇਹੋ ਤਾਂ ਗੱਲ ਆਉਣੀ ਨਹੀਂ ਸੀ ਦੂਜਾ ਮੈਂ ਵਾਰ-ਵਾਰ ਫੇਰ ਬੇਨਤੀ ਕਰ ਰਿਹਾ ਕਿ ਐਸਐਸਪੀ ਸਾਹਿਬ ਨੂੰ ਡੀਜੀਪੀ ਫੋਨ ਚੁੱਕ ਰਿਹਾ ਹੈ ਡੀਆਈਜੀ ਫੋਨ ਚੁੱਕ ਰਿਹਾ ਹੈ ਮੈਡਮ ਐਸਐਸਪੀ ਨੇ ਕਾਲ ਨਹੀਂ ਕੀਤੀ ਹਜੇ ਵੀ ਹਲੇ ਵੀ ਨਹੀਂ ਸਟਿਲ ਕੱਲ ਵੀ ਮੇਰੀ ਗੱਲ ਮੈਂ ਕਰਨ ਦੀ ਕੋਸ਼ਿਸ਼ ਕੀਤੀ ਮੇਰਾ ਕਹਿਣ ਦਾ ਮਕਸਦ ਹੈ ਕਿ ਇੰਨਾ ਇਨਡਿਫਰੈਂਟ ਐਟੀਟਿਊਡ ਇੱਕ ਮਤਲਬ ਚੰਗਾ ਨਹੀਂ ਲੱਗਦਾ ਜੇ ਇਹ ਕਿਤੇ ਉਹਦੇ ਮੌਕੇ ਤੇ ਫੋਨ ਚੁੱਕ ਲੈਂਦੇ ਤਾਂ ਇਹ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ ਇਹ ਡਿਊਟੀ ਹੁੰਦੀ ਹਾਂ ਚੱਕਣਾ ਡਿਊਟੀ ਹੈ ਬੀਂਗਾ ਪਬਲਿਕ ਸਰਵੈਂਟ ਦਾ ਫੋਨ ਉਠਾਉਣਾ ਜ਼ਰੂਰੀ ਹੈ ਅੱਛਾ ਦੂਸਰਾ ਇਹ ਮੁੰਡੇ ਸੀ ਨਵੇਂ ਇਹਨਾਂ ਨੂੰ ਨਹੀਂ ਸੀ ਪਤਾ ਕਿ ਪ੍ਰਸ਼ਾਸਨ ਨੇ ਟੈਕਲ ਕਰਨਾ ਸੀ ਯਾਰ ਜੇ ਇਹਨਾਂ ਨੇ ਧਰਨਾ ਲਾ ਲਿਆ ਸੀ ਤਾਂ ਵੱਧ ਤੋਂ ਵੱਧ 2 ਦਿਨ ਲਾ ਲੈਂਦੇ 4 ਦਿਨ ਲਾ ਲੈਂਦੇ ਧਰਨਾ ਲਾਉਣਾ ਉਹ ਤਾਂ ਡੈਂਗਰਸ ਰਾਈਟ ਹੈ ਇੱਕ ਥੋੜੀ ਗੱਲ ਹੈ ਤੁਸੀਂ ਕਹਿ ਰਹੇ ਹੋ ਕਿ ਧਰਨਾ ਇਲੈਗਲ ਹੈ ਅਸੀਂ ਕੀ ਕਰਾਂਗੇ ਪ੍ਰੋਟੈਸਟ ਹੀ ਕਰਾਂਗੇ ਨਾ ਇਹ ਕਿਸੇ ਗਰੀਬ ਤੇ ਅਤਿਆਚਾਰ ਹੁੰਦਾ ਜੇ ਉਸ ਘਰ ਦਾ ਕੋਈ ਮੁਲਾਜ਼ਮ ਬਣ ਗਿਆ ਮੰਨ ਲਓ ਅਫਸਰ ਬਣ ਗਿਆ ਮੰਨ ਲਓ ਮੈਂ ਮੇਰੀ ਮਾਸੀ ਦਾ ਮੁੰਡਾ ਉਹਦਾ ਗਾਂਏ ਰਿਸ਼ਤੇਦਾਰ ਹੈ ਹੁਣ ਯਾਰ ਅਸੀਂ ਆਪਦੇ ਖੂਨ ਨਾਲ ਵੀ ਨਾ ਖੜਾ ਜੀ ਹੋਰ ਕਿੱਥੇ ਖੜਾਂਗੇ ਫਿਰ ਅਸੀਂ ਕੀ ਕਰਾਂਗੇ ਭਾਵੇਂ ਮੈਂ ਪਲਾਣਾ ਮੈਂ ਗਾਸਟ ਅਫਸਰ ਹੈ ਮੈਡਮ ਵਾਰ-ਵਾਰ ਉਹਨਾਂ ਕਹਿ ਰਿਹਾ ਕਿ ਜੀਓ ਜਾਏ ਤੇ ਜੀਓ ਮੈਂ ਵੀ ਗਸਨਫਤਰ ਹਾਂ ਸਾਡੇ ਹੀ ਘਰਾਂ ਨੂੰ ਜੇ ਤੁਸੀਂ ਪਈ ਜਾਓਗੇ ਤਾਂ ਫਿਰ ਤਾਂ ਰੋਹਾਂਗਾ ਨਾ ਇਸ ਕਰਕੇ ਇਹ ਚੀਜ਼ ਸਾਡੇ ਤੋਂ ਸਹਿਣ ਨਹੀਂ ਹੋਣੀ ਆ ਕੁੱਲ ਮਿਲਾ ਕੇ ਇਹ ਆ ਕਿ ਮੈਂ ਵਾਰ-ਵਾਰ ਇੱਕੋ ਗੱਲ ਕਹਿੰਦਾ ਕਿ ਜੇ ਕਿਤੇ ਪ੍ਰਸ਼ਾਸਨ ਉਸ ਦਿਨ ਮੁਸਤਦੀਦ ਕੋਦਾ ਖਾਸ ਕਰਕੇ ਐਸਐਚਓ ਜੇ ਕਿਤੇ ਮੁਸਤਦੀਦ ਕੋਨਾ ਨਾ ਇਸ ਮਾਹੌਲ ਨੂੰ ਵਾਇਲੈਂਟ ਹੋਣ ਦਿੰਦਾ ਤਾਂ ਇਹ ਮਾਹੌਲ ਵਿਗੜ ਜਾਣੀ ਸੀ ਉਹ ਮੁੰਡੇ ਨਵੇਂ ਸੀ ਇਹ ਦੁਕਾਨੇ ਬੰਦ ਹੈ ਲਾਈਨ ਹਾਜ਼ਰ ਕੱਲਾ ਲਾਈਨ ਹਾਜ਼ਰੀ ਕੀਤਾ ਉਹ ਤਾਂ ਫੇਰ ਗੱਲ ਮੈਂ ਵੈਸੇ ਗੱਲ ਕਰਦਾ ਹਾਂ ਲੱਕੀ ਵੀਰੇ ਇਹ ਸੀ ਵਿਚਾਰੇ ਨੌਨ ਜੱਥੇਬੰਦਕ ਬੰਦੇ ਜੇ ਜੱਥੇਬੰਦਕ ਬੰਦੇ ਹੁੰਦੇ ਤਾਂ ਆ ਰਾਮ ਨਾਲ ਬੈਠੇ ਹੁੰਦੇ ਨਾਲੇ ਜਿਹੜੇ ਤਰੀਕੇ ਨਾਲ ਇਹਨੇ ਵਰਸ਼ਨ ਦਿੱਤਾ ਅੱਜ ਤੁਹਾਡੇ ਸਾਹਮਣੇ ਇਹ ਕਹਿੰਦਾ ਸਾਨੂੰ ਉੱਥੇ ਧਰਨੇ ਬੈਠੇ ਆ ਧਰਨੇ ਤੇ ਬੈਠਿਆ ਨੂੰ ਇਹ ਖਬਰ ਮਿਲਦੀ ਹੈ ਇਹ ਧਰਨੇ ਤੇ ਬੈਠੇ ਆ ਡੀਐਸਪੀ ਵਾਸ ਵੈਰੀ ਕਮ ਡੀਐਸਪੀ ਇਹਨਾਂ ਨੂੰ ਬੁਲਾ ਰਿਹਾ ਉਹ ਬੁਲਾ ਰਿਹਾ ਕਿ ਆ ਜਾਓ ਆਪਾਂ ਲਿਖ ਲਿਖਾ ਕਰੀਏ ਉਧਰੋਂ ਇਹਨਾਂ ਨੂੰ ਖਬਰ ਮਿਲਦੀ ਹੈ ਜੋ ਇਹਨੇ ਵਰਸ਼ਨ ਦੱਸਿਆ ਵੀ ਉਧਰੋਂ ਖਬਰ ਮਿਲਦੀ ਹੈ ਇਹਨਾਂ ਨੂੰ ਧਰਨੇ ਤੇ ਬੈਠਿਆ ਨੂੰ ਵੀ ਥੋੜੇ ਘਰੇ ਵੜ ਗਏ ਗੁੰਡੇ ਬੰਦੇ ਹੁਣ ਇਹ ਤਾਂ ਇਹ ਜਾਣਦਾ ਕਿ ਕੌਣ ਸੀ ਜਾਂ ਇਹ ਦੱਸਣਗੇ ਆਪ ਜਿਨ੍ਹਾਂ ਨੂੰ ਕਿਹਨੇ ਦੱਸਿਆ ਪਿੰਡ ਵਾਲੀ ਸੀ ਕਿ ਜਿਹੜੇ ਬੰਦੇ ਕੋਈ ਕੁਛ ਬੰਦੇ ਹੰਦੂ ਗੱਲ ਗੱਲ ਸੁਣਨ ਆ ਲਈਏ ਵੀਰੇ ਗੱਲ ਗੱਲ ਸੁਣਿਓ ਜਦੋਂ ਇਹ ਉੱਥੇ ਬੈਠੇ ਐ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੀ ਨਿੱਕੀ ਬੱਚੀ ਘਰੇ ਸੀ ਸ਼ਹਿਨੂਰ ਆ ਉਹਦਾ ਨਾਮ ਉਹਦੇ ਨਾਲ ਵੀ ਕੁੱਟਮਾਰ ਕੀਤੀ ਇਹਨਾਂ ਨੇ ਉਹਨੂੰ ਬਚਾਉਣ ਲਈ ਆਪਣਾ ਘਰ ਬਚਾਉਣ ਲਈ ਕੁਝ ਬੰਦੇ ਇਹਨਾਂ ਦੇ ਇੱਧਰ ਪੱਜੇ ਅੱਧੇ ਬੰਦੇ ਉੱਥੇ ਇਹਨਾਂ ਤਿੰਨ ਚਾਰ ਬੰਦਿਆਂ ਨੂੰ ਪੁਲਿਸ ਲਾ ਰਹੀ ਹੈ ਵੀ ਆਜੋ ਆਪਾਂ ਲਿਖ ਲਿਖਾ ਕਰੀਏ ਪਰ ਵਿਚਕਾਰ ਕੌਣ ਰਹਿ ਗਏ ਉਹ ਜਿਹੜੇ ਨਵੇਂ ਮੁੰਡੇ ਹੁਣ ਉਹਨਾਂ ਦੇ ਸਾਜ਼ਿਸ਼ ਤਹਿਤ ਇਹ ਦੱਸ ਰਿਹਾ ਵੀ ਉਹਨਾਂ ਤੇ ਪੇਲਟਿੰਗ ਹੋਗੀ ਸਟੂਨ ਪੇਲਟਿੰਗ ਕਰਦੀ ਦੇ ਫਾਇਰਿੰਗ ਸ਼ੁਰੂ ਹੋ ਗਈ ਹੁਣ ਜਦੋਂ ਮਾਹੌਲ ਹੀ ਹਫੜਾ ਦਫੜੀ ਚ ਕਰਤਾ ਤੇ ਫਿਰ ਉਹ ਆਪਣੇ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਕੁਛ ਤਾਂ ਕਰਨਗੇ ਆ ਸੀ ਉਹ ਨੈਰੇਟਿਵ ਜਿਹੜਾ ਪਹਿਲੀ ਵੀਡੀਓ ਤੁਸੀਂ ਕਹਿ ਰਹੇ ਹੋ ਉਹ ਇੱਕ ਐਕਸੀਡੈਂਟ ਸੀ ਤੇ ਜਿਹੜੀਆਂ ਬਾਕੀ ਵੀਡੀਓਜ਼ ਜਦੋਂ ਕੱਢ-ਕੱਢ ਕੇ ਉਹ ਸਾਰੀਆਂ ਭੇਜੀਆਂ ਦੀਆਂ ਪਰਚੀ ਜਿਹੜੀਆਂ ਰੱਖੀਆਂ ਉਹ ਕਹੀ ਗਈ ਆ ਕਿ ਪੁਲਿਸ ਨੇ ਪਰਿਵਾਰ ਨਾਲ ਜਾਂ ਉੱਥੇ ਬੈਠੇ ਤੁਹਾਡੇ ਧਰਨੇ ਵਾਲਿਆਂ ਨਾਲ ਕੋਈ ਜ਼ਿਆਦਤੀ ਕੀਤੀ ਕੋਈ ਗੱਲ ਹੋਈ ਸੀ ਇਸ ਤਰ੍ਹਾਂ ਦੀ ਕੁੱਟਿਆ ਕਿਹਾ ਗਿਆ ਬਹੁਤ ਸੁਣਨਾ ਚਾਹੀਏ ਇਹ ਜੀ ਵੀਡੀਓ ਚਲੇ ਕੋਲਸਾਲਿਆਂ ਨੇ ਤਸ਼ੱਦਦ ਨੇ ਵੀ ਕੁੱਟਮਾਰ ਕੀਤੀ ਚਲੋ ਬ੍ਰੈਂਡ ਤੋਂ ਫਿਰ ਕੈਮਰੇ ਤੇ ਕੋਈ ਉਹ ਜੋ ਓਕੇ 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 ਚਲੀ ਰਾਤ ਸਰ ਹੁਣ ਆਪਾਂ ਫਿਰ ਚੱਲਦੇ ਕਿੱਥੇ ਸੀ ਦਿੱਤੀ ਸੀ ਲਖੀ ਵੀਰ ਇਹ ਸਮਾਜ ਲਈ ਲੜ ਰਹੇ ਸੀ ਨਵੇਂ ਸਮਾਜ ਦੇ ਨਾ ਇਸ ਨੂੰ ਇੱਕ ਮੈਥਿਕ ਵੀ ਕਹਿਣਾ ਕਿ ਪਰਸਨਲ ਹੀ ਮੰਨਿਆ ਜਾਵੇ ਵੈਸੇ ਮੇਰੇ ਪਿੰਡ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਇੱਕ ਗੱਲ ਅਖੀ ਵੀ ਮੇਰੇ ਪਿੰਡ ਦੇ ਲੋਕਾਂ ਨੇ ਉਹਨਾਂ ਦੇ 30 ਤੋਂ 40 ਦੇ ਗਰੀਬ ਸੀ ਸਾਡੀ ਮੇਰੇ ਨਾਲ ਮਹਿਰ ਅਸਟ ਹੋਇਆ ਸੀ ਕੋਲ ਨਾਲ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਸਾਡਾ ਸਰਪੰਚ ਸਾਡਾ ਪੱਤਰਕਾਰ ਸਾਡਾ ਕਲਦੀ ਬਾਹਰ ਹੋਣਾ ਹਾਂ ਠੀਕ ਬਾਹਰ-ਬਾਰ ਬੀਬੀਆਂ ਕਹਿ ਰਹੀਆਂ ਆਂ ਬੀਬੀਆਂ ਸਾਡੇ ਸੂਰਮੇ ਪੁੱਤ ਜੰਮੇ ਆਂ ਵੀਡੀਓ ਚ ਦੇਖ ਰਹੇ ਆਂ ਆਂ ਬੀਬੀਆਂ ਗਰੀਬ ਬੀਬੀਆਂ ਕਹਿ ਰਹੀਆਂ ਆਂ ਸਾਡੇ ਸੂਰਮੇ ਪੁੱਤ ਜੰਮੇ ਭਲਾ ਜਾਨ ਚਲੀ ਜਾਵੇ ਜੇ ਸਾਡਾ ਸਰਪੰਚ ਨਹੀਂ ਬਾਹਰ ਹੁੰਦਾ ਤਾਂ ਸਾਡੇ ਮੁੰਡੇ ਵੀ ਨਾ ਬਾਹਰ ਦੇਖੋ ਜੇ ਖਾਲੇ ਉਹ ਕਹਿ ਰਹੇ ਕੀ ਬੰਦਾ ਮਾੜਾ ਜੇ ਬੰਦਾ ਮਾੜਾ ਇਹਨੂੰ ਸਰਪੰਚ ਬਣਾ ਦੇਣਗੇ ਪਿੰਡ ਦੇ ਲੋਕ ਉਹ ਵੀ ਆਜ਼ਾਦ ਦੇਖੋ ਠੀਕ ਆ ਅਸੀਂ ਵੀਰੇ ਅਸੀਂ ਮੈਂ ਹਮੇਸ਼ਾ ਧਨਾਟਾਂ ਦੇ ਖਿਲਾਫ ਹੀ ਲੜਦਾ ਆਂ ਮੋਰਾ ਵਾਲੀ ਪਿੰਡ ਮਲੇਰ ਕੋਲੇ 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 ਘਟਨਾ ਵਾਪਰੀ ਸੀ ਪੱচ্চਾ ਕੁੱਟਿਆ ਸੀ ਪਤੰਗ ਜਾਨ ਪਿੱਛੇ ਹਾਂ ਤੇ ਮੈਂ ਦੇਖਦਾ ਇੱਥੋਂ ਚੱਲ ਕੇ ਗਿਆ ਰਾਤ ਨੂੰ ਮੈਂ ਜਾ ਕੇ ਬਹੁਤ ਮੇਰੇ ਯਾਰਾਂ ਮਿੱਤਰਾਂ ਦੇ ਫੋਲ ਕਰਾਈ ਵੀ ਬਾਈ ਨੂੰ ਕਹਿੰਦਾ ਮੈਂ ਨਾ ਸੱਟਾ ਹੋ ਗਿਆ ਤੇ ਸਦਾ ਪਰਚਾ ਕਰਾ ਕੇ ਆ ਮੈਂ ਤਾਂ ਪਰਮੇਸ਼ਰ ਉਹਨਾਂ ਦੇ ਖਿਲਾਫ ਕੋਈ ਵੀ ਹੈ ਮੇਰੇ ਦਾਈ ਚਾਚਾ ਨਹੀਂ ਮੇਰੇ ਫਾਦਰ ਨੂੰ ਮੇਰੀ ਸਿਸਟਰ ਕੋ ਰੋ ਲਿਆ ਕੇ ਨਾ ਤੁਸੀਂ ਉਹਦੇ ਬਿਆਨ ਸੁਣ ਲੋ ਚਾਹੀ ਪੱਪੂ ਨੇ ਆਪਦੀ ਗੱਡੀ ਤੇ ਲਿਆ ਕੇ ਉਹਨਾਂ ਨੂੰ ਕਹਿੰਦਾ ਕਿ ਆਪਦੇ ਪੁੱਤ ਦੇ ਖਿਲਾਫ ਇੱਕ ਹੈ ਤੂੰ ਵੀ ਤੈਨੂੰ ਅਸੀਂ ਪੈਸੇ ਦੇ ਦਾਂਗੇ ਆ ਦੇ ਦਾਂਗੇ ਜੋ ਕੁਝ ਵੀ ਕਿਹਾ ਮੈਂ ਤਾਂ ਜੇਲ੍ਹ 'ਚ ਬੈਠਾ ਸੀ ਮੈਨੂੰ ਤਾਂ ਹਜੇ ਵੀ ਨਹੀਂ ਪਤਾ ਮੈਨੂੰ ਤਾਂ ਇਹਦੇ ਬਿਆਨ ਤੋਂ ਪਤਾ ਲੱਗਾ ਦਾ ਕਹਿੰਦਾ ਵੀ ਤੂੰ ਇਹ ਕਹਿ ਵੀ ਮੇਰਾ ਪੁੱਤ ਚਿੱਟਾ ਵਿੱਚ ਕਹਿੰਦਾ ਇਹ ਇਹ ਕਹਿੰਦਾ ਮੇਰੇ ਭਾਉ ਨੂੰ ਕਹਿੰਦਾ ਗੰਦੂਰ ਸਿੰਘ ਉਹ ਕੁੜੀਆਂ ਕਹਿ ਰਹੀਆਂ ਕਿ ਸਾਨੂੰ ਇਹ ਲੈ ਕੇ ਆਏ ਉੱਥੋਂ ਜਾ ਕੇ ਆਪਣੀ ਕੁੜੀ ਕੋਲੇ ਸੀ ਇਹਦੀ ਮੰਮੀ ਵੀ ਤੇਰੀ ਜਿਹੜੀ ਮਾਂ ਉੱਥੋਂ ਵੜਾ ਕੇ ਲਿਆਏ ਉਹ ਕੁੜੀਆਂ ਵੀ ਇਹੋਕ ਦੱਸ ਰਹੀਆਂ ਜੇ ਸਾਨੂੰ ਉਹ ਕਹਿੰਦੀਆਂ ਤੁਸੀਂ ਕਬੀਰਦੀਪ ਦੇ ਖਿਲਾਫ ਆ ਲਫ਼ਜ਼ ਬੋਲ ਆ ਮੇਰੇ ਤਾਈ ਚਾਚੇ ਵੀ ਨਾਲ ਬੋਲ ਰਹੇ ਆ ਜੀ ਉਹਨਾਂ ਦੀ ਕਹਿੰਦੇ ਵੀ ਆਸਕਤ ਆ ਮੈਂ ਨੌਜਵਾਨੀ ਬਚਾਉਣ ਦੀ ਗੱਲ ਕਰਦਾ ਲਖੀ ਵੀਰ ਜਿਮ ਮੈਂ ਦੋ ਕਿੱਲੇ ਚਾਹਤੋ ਉਹ ਹੀ ਹੈ ਨਾ ਸਾਨੂੰ ਤਾਂ ਆਪਣੇ ਆਂ ਨਹੀਂ ਮਾਰਿਆ ਅਗਲਾ ਤਾਂ ਅਸੀਂ ਮਾਰੀ ਇੱਥੋਂ ਖਾ ਰਹੇ ਹਾਂ ਹਾਂ ਸਾਰੀਆਂ ਪ੍ਰਪੋਜ਼ਲਾਂ ਪਾਈਆਂ ਹੋਈਆਂ ਲਖੀ ਵੀਰ ਜੈਮਸ ਕੇਡੀਮ ਗ੍ਰੈਡ ਜਿਹੜੀ ਜਿਮ ਬਣਾਉਣੀ ਆ ਦੋ ਕਿੱਲਾਂ ਚ ਬਣਾਉਣੀ ਆ ਲੇਡੀਜ਼ ਔਰ ਜੈਂਸ ਕਿ ਨੇੜੇ-ਨੇੜੇ ਦੇ ਸ਼ਹਿਰਾਂ ਦੀਆਂ ਲੇਡੀਜ਼ ਵੀ ਇੱਥੇ ਆਉਣ ਔਰ ਜੈਂਸ ਵੀ ਇਨਕਮ ਹੋਵੇ ਚਾਰ ਜਣਿਆਂ ਨੂੰ ਯਾਨੀ ਕਿ ਸੋਰਸ ਮਿਲੇ ਸਿਕਿਉਰਿਟੀ ਗਾਰਡ ਲੱਗਣ ਚਾਰ ਜਨ ਨਾਈਟ ਵਰਗੀ ਐਸ ਤਰ੍ਹਾਂ ਦੀਆਂ ਫੈਸਿਲਿਟੀਆਂ ਵਾਸਤੇ ਉਹ ਜਿਹੜਾ ਸਾਡਾ ਛੱਪੜ ਦੇਖੀ ਐ ਤੁਸੀਂ ਉਹ ਬੰਦ ਕਰਕੇ ਮੈਂ ਉੱਥੇ ਦੁਕਾਨਾਂ 35 ਬਣਾਉਣ ਵਾਸਤੇ ਬਣਾ ਰੱਖੀ ਐ ਪ੍ਰੋਪੋਜ਼ਲ ਔਰ ਬੈਕ ਸਾਈਡ ਤੇ ਮੈਂ ਮੈਰਿਜ ਪੈਲੇਸ ਵੈਸੇ ਇਹ ਨਹੀਂ ਲੱਗਦਾ ਕਿੰਨੀ ਜੀਜ਼ ਨੇ ਦੀ ਬ੍ਰਾਡ ਆ ਮੁੰਡੇ ਦੀ ਆ ਨਾਲੇ ਇਹਨੂੰ ਸਮਝ ਕਿੰਨੀ ਹੈ ਕਿੰਨੀ ਸਮਝ ਕਿੰਨੀ ਆ ਮੁੰਡੇ ਦੀ ਦੇਖੋ ਜਦੋਂ ਇਹਨੂੰ ਇਹਨਾਂ ਬਾਲਿਆਂ ਨੇ ਕਹੀਦਾ ਕਿਸ ਤਰ੍ਹਾਂ ਦੇ ਨੌਜਵਾਨਾਂ ਨੂੰ ਅੱਗੇ ਲਿਓ ਔਰ ਜੇ ਜਿੱਦੀ ਮੈਨੂੰ ਹੋਰ ਦੱਸ ਗੁਲਦੀਪ ਜੀ ਬਾਕੀ ਜਿਹੜਾ ਜ਼ਿੰਮੇਦਾਰ ਵਰਗ ਆ ਤੇਰੇ ਨਾਲ ਅੰਦਰ ਖਾਤੇ ਨਾਲ ਪਰ ਲਖੀ ਵੀਰ ਮਤਲਬ ਕਿ ਸਾਹਮਣੇ ਨਹੀਂ ਆਉਂਦੇ ਲਾਕਡਾਊਨ ਤੇ ਅੰਦਰ ਖਾਤੇ ਬਿਲਕੁਲ ਨਾਲ ਇਹਨਾਂ ਨੂੰ ਪੈਸੇ ਦੀ ਤਹਿਸਤ ਪਾਈ ਪੈਸੇ ਦਿੱਤੇ ਇਹਨਾਂ ਨੂੰ ਸਾਰਿਆਂ ਨੂੰ ਲਖੀ ਵੀਰ ਇਹਨਾਂ ਨੇ ਰੋਟੀ ਘਰੇ ਨਹੀਂ ਪਕਾਈ ਆ ਸਾਰੇ ਬੰਦੇ ਆ ਕੇ ਇੱਕ ਥਾਂ ਪਕਾਈ ਇਹਨਾਂ ਨੇ ਪੈਸੇ ਇਕੱਠੇ ਕਰਕੇ ਬੰਦ ਤੇ ਇਹਨਾਂ ਨੂੰ ਪੈਸੇ ਦਿੱਤੇ ਇਹਦਾ ਮਤਲਬ ਨਿਕਲਦਾ ਹੋਰ ਜਿਹੜੀ ਜ਼ਮੀਨ ਦਾ ਨਾਲ ਹੈ ਐਸੀ ਦੀ ਗੱਲ ਕਰਦੇ ਆ ਨਾ ਆਪਾਂ ਉਹ ਜ਼ਮੀਨ ਪੰਚਾਇਤ ਨਹੀਂ ਲਿਖ ਕੇ ਦੇਣੀ ਹੁੰਦੀ ਆ ਵੀ ਐਸ ਸੀ ਬੰਦੇ ਐਨੀ ਰੱਖ ਸਕਦੇ ਆ ਮੈਂ ਇਹਨਾਂ ਨੂੰ ਕਹਿ ਲਿਆ ਕਿ ਤੁਸੀਂ ਐਨੀ ਜ਼ਮੀਨਾਂ ਜਿਹੜੇ ਐਸ ਸੀ ਕੋਟੇ ਦੀਆਂ ਜੁੜੀ ਉਹ ਤੁਸੀਂ ਵਾਹਣੀਆਂ ਬਾਕੀ ਬਚਦੀ ਜਿਹੜੀ ਡੇਢ ਕਿੱਲੇ ਵਾਲੇ ਕਿੱਲੇ ਵਾਲੇ ਉਹ ਵਾਉਣਗੇ ਜੀ ਸਿਕਿਉਰਿਟੀ ਦੇ ਟਰੈਕਟਰ ਯਾਰ ਉਹਨਾਂ ਨੇ ਵੀ ਗੁਜ਼ਾਰਾ ਕਰਨਾ ਨਹੀਂ ਨਹੀਂ ਜਿਹੜੇ ਵੀ ਗਰੀਬ ਆ ਆਪਾਂ ਇਸੇ ਜਿਵੇਂ ਤੁਸੀਂ ਪਹਿਲਾਂ ਕਿਹਾ ਨਾ ਇਹ ਤਾਂ ਸੰਵਿਧਾਨ ਚ ਹੋ ਗਿਆ ਹੈ ਬਟ ਆਪਾਂ ਜਾਣਨਾ ਨੇ ਜਿਹੜਾ ਗਰੀਬ ਆ ਬੰਦਾ ਯਾਰ ਉਹਦੀ ਮਦਦ ਕਿਉਂ ਨਾ ਹੋਵੇ ਮਦਦ ਕਿਉਂ ਨਾ ਹੋਵੇ ਜੀ ਮਾਨ ਸਾਹਿਬ ਸੁਪਰੀਮ ਕੋਰਟ ਦਾ ਵਰਚਨ ਹੈ ਸਪਰੀਮ ਕੋਰਟ ਨੇ ਹੁ ਲੇਟੈਸਟ ਵਰਜਨ ਦਿੱਤਾ ਉਹ ਕਹਿੰਦੇ when they assert their rights they they become irritant for the society ਯਾ ਸਿਚੂਅਲ ਕਾਸਟ ਪਰਸਨਸ ਵਾਸਤੇ ਕਿਹਾ when they assert their rights they become irritant for the society ਜਦੋਂ ਕਹਿੰਦੇ ਕੋਈ ਗਰੀਬ ਬੰਦਾ ਆਪਣਾ ਹੱਕ ਜਿਤਾਉਂਦਾ ਹੈ ਨਾ ਕਿ ਉਹ ਸੋਸਾਇਟੀ ਵਾਸਤੇ ਮਤਲਬ ਐਨ ਲੱਗਣ ਲੱਗ ਜਾਂਦਾ ਵੀ ਇਹਨੇ ਪਤਾ ਨਹੀਂ ਕੀ ਕਰਤਾ ਪਤਾ ਕੀ ਹੈ ਇਹ ਮਾਨਸੂਤਾ ਬਣੀ ਗਈ ਹੈ ਪਤਾ ਕੀ ਆ ਸਕਦਾ ਹੈ ਜੇ ਸਾ ਇਹ ਹਮੇਸ਼ਾ ਹੀ ਰਹੀ ਹੈ ਇਹ ਜਦੋਂ ਤੋਂ ਦੁਨੀਆ ਬਣੀ ਹੈ ਨਾ ਜਦੋਂ ਵੀ ਗਰੀਬ ਉੱਠਿਆ ਉਹ ਕੋਈ ਵੀ ਹੋਵੇ ਉਦੋਂ ਇਹ ਗੱਲ ਪਈ ਪਈ ਆ ਕਿ ਨਹੀਂ ਯਾਰ ਇਹ ਐ ਕਿਉਂ ਕਰ ਰਹੇ ਆ ਅੱਛਾ ਅਗਲੀ ਗੱਲ ਤੁਹਾਨੂੰ ਇਸ ਪਿੰਡ ਦੀ ਦੱਸਦਾ ਰਾਤ ਜੋ ਮੈਨੂੰ ਪਤਾ ਲੱਗਾ ਆ ਸਾਰੇ ਵੀਰ ਖੜੇ ਆ ਸਾਨੂੰ ਤਾਂ ਪਤਾ ਨਹੀਂ ਇਹ ਰੈসিডেন্ট ਐ ਇੱਥੋਂ ਦੇ ਇਹ ਦੱਸ ਸਕਦੇ ਆ ਮੈਨੂੰ ਇੱਕ ਪਰਸਨ ਮਿਲਿਆ ਉਹ ਮੈਨੂੰ ਕਹਿੰਦਾ ਵੀ ਇਸ ਪਿੰਡ ਦਾ ਵਸਨੀਕ ਆ ਉਹ ਜੀਵੀਦਾਰ ਪਰਿਵਾਰ ਆ ਉਹਨੇ ਕਿਹਾ ਕਹਿੰਦਾ ਵੀ ਮੇਰੇ ਘਰੋਂ ਪੱਠਾ ਦੱਥਾ ਕੁਲਦੀਪ ਦੇ ਡੰਗਰਾਂ ਵਾਸਤੇ ਆਉਂਦਾ ਰਿਹਾ ਤੁਸੀਂ ਪੁੱਛ ਲਓ ਕੀ ਇਹ ਸੱਚ ਆ ਵੀ ਕੋਈ ਹੈਗੀ ਗੱਲ ਕੋਈ ਕੇ ਐਵੇਂ ਨਹੀਂ ਜੀ ਇਥੋਂ ਇਹ ਕੁਦਰਤੀ ਕਈ ਵਾਰੀ ਕੁਝ ਲੋਕ ਗੱਲ ਆ ਕੇ ਹੋਰ ਕਹਿੰਦੇ ਐ ਕਿ ਕੁਝ ਗੱਲ ਹੋਊਗਾ ਮੈਂ ਕਿਹਾ ਅੱਜ ਪੈਨੇ ਇਕੱਠੇ ਹੋਈਆਂ ਪਤਾ ਵੀ ਲੱਗ ਜੇ ਕਿ ਉਹ ਗੱਲ ਸਹੀ ਹੈ ਕਿ ਜੀ ਨਹੀਂ ਪੈਨੇ ਨਹੀਂ ਲੈ ਕਾਹੀ ਆਪਾਂ ਕਲੀਅਰ ਕੀਤਾ ਸਾਰਿਆਂ ਦੇ ਵਿੱਚ ਕਿ ਕਿਹਣਾ ਬੋਲੋ ਕਿਹਨੇ ਨਾ ਬੋਲੇ ਇਕੱਲਾ ਇਕੱਲਾ ਬੋਲੋ ਸੋ ਮਕਸਦ ਇਹ ਹੈ ਕਿ ਸਾਰੇ ਇੱਕੋ ਜਿਹੇ ਨਹੀਂ ਇਹ ਗੱਲ ਸਰਪੰਚ ਨੇ ਹੁਣ ਕਹੀ ਆ ਵੀ ਕੋਸ਼ਕ ਘਰਾਂ ਨਹੀਂ ਤੁਹਾਨੂੰ ਪੈਸੇ ਦਿੱਤੇ ਰੋਟੀ ਪਕਾਉਣ ਲਈ ਲੰਗਰ ਬਣਾਉਣ ਲਈ ਆ ਦਿੱਤੇ ਹੈ ਨਾ ਦਿੱਤੇ ਤੇ ਮਤਲਬ ਸਾਰੀ ਇੱਕੋ ਜਿਹੀ ਆਪਾਂ ਉਹ ਭਾਵਨਾ ਨਹੀਂ ਮਰਨ ਦੇਣੀ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਉਦਾਂ ਦਾ ਮੁੱਦਾ ਨਹੀਂ ਬਣਨ ਦੇਣਾ ਬਸ ਮੈਂ ਮੈਂ ਵੀ ਇਹੀ ਚਾਹਣਾ ਹੈ ਕਿ ਤੁਸੀਂ ਸਾਰੇ ਨੇ ਇੱਥੇ ਹੀ ਬਸਦੇ ਰਹਿਣਾ ਬਾਕੀਆਂ ਨੇ ਬਾਕੀਆਂ ਨੇ ਲੱਗ ਕੇ ਪਾਣੀ ਚਾਹੀਦਾ ਤੁਹਾਨੂੰ ਕੋਈ ਗੱਲ ਨਹੀਂ ਸਾਡੇ ਨਾਲ ਆਪਾਂ ਸਾਰੇ ਨੇ ਇੱਥੇ ਰਹਿਣਾ ਬਾਕੀ ਦੇ ਸਾਰੇ ਪਾਸੇ ਹੋ ਜਾਣਗੇ ਆਪਾਂ ਆਪਣੀ ਸਾਹ ਨਹੀਂ ਮੁੱਕੜਦੇ ਇੱਕ ਦਾ ਸਾਹ ਉਹੀ ਗੱਲ ਨਾ ਸਹੀ ਕਿ ਆ ਜਿਨ੍ਹਾਂ ਨੇ ਸਾਰਿਆਂ ਨੇ ਕਿਹਾ ਜੀ ਸਾਥ ਜਦੋਂ ਨਾਲ ਰਹਿਨੇ ਆ ਹਰ ਦੁੱਖ ਸੁੱਖ ਸਾਂਝੇ ਆ ਤਾਂ ਉਹੀ ਤਾਂ ਕਿਉਂ ਮਿਟਣੀ ਵੀ ਕੋਈ ਬੰਦਾ ਕਿਸੇ ਨੂੰ ਧੱਕਾ ਕਰਦਾ ਕੁਝ ਸਜ਼ਾ ਮਿਲਣੀ ਚਾਹੀਦੀ ਤੇ ਮੈਂ ਨਾ ਇੱਕ ਅਸੀਂ ਬਾਕੀ ਸਾਰੀਆਂ ਗੱਲਾਂ ਕਰ ਲਈਆਂ ਲੱਗ ਕੇ ਮੈਨੂੰ ਲੱਗਾ ਤਾਂ ਚੱਲਣਾ ਵੀ ਹੈ ਇੱਕ ਗੱਲ ਜ਼ਰੂਰ ਅਸੀਂ ਕਵਾਂਗੇ ਆਪਦੇ ਵੱਲੋਂ ਤੁਸੀਂ ਅਜੇ ਤੇ ਭਲਾ ਕੁਝ ਕਹੋ ਨਾ ਜੋ ਵੀ ਬੰਦੇ ਸ਼ਾਮਲ ਹੈ ਜੋ ਵੀ ਉਹਦੇ ਲਈ ਝੁਗਣ ਦੀ ਲੋੜ ਨਹੀਂ ਜੋ ਵੀ ਸ਼ਾਮਲ ਆ ਉਹਨੂੰ ਸ਼ਾਮਲ ਜ਼ਰੂਰ ਰੱਖਿਓ ਜੀ ਇਹ ਨਾ ਸੋਚਿਓ ਜੇ ਲਈ ਵੀ ਇਹਨੂੰ ਆਪਾਂ ਛੱਡ ਦੇਣਾ ਇਹਨੂੰ ਰੱਖਣਾ ਬਿਲਕੁਲ ਨਾ ਸੋਚਿਓ ਜੀ ਪੰਜਾਬ ਨਾਲ ਖੜੂਗਾ ਤੁਹਾਡੇ ਆ ਕੇ ਕਿਉਂਕਿ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਆਪਾਂ ਧੱਕਾ ਹੋਣ ਨਹੀਂ ਦੇਣਾ ਚਾਹੇ ਉਹ ਕਿਸੇ ਨੇ ਵੀ ਕੀਤਾ ਹੋਵੇ ਇਹਦਾ ਜ਼ਰੂਰ ਹੈ ਸਾਡੇ ਵੱਲੋਂ ਤੁਹਾਨੂੰ ਪੂਰਾ ਭਰੋਸਾ ਹੈ ਜੇ ਐਮ ਜੀ ਕੋਈ ਵੀ ਗੱਲ ਕਿਤੇ ਵੀ ਤੁਹਾਡੇ ਦੇ ਕੋਲ ਬੋਲ ਜਾਊਗਾ ਅਸੀਂ ਨਾਲ ਖੜਾਂਗੇ ਪਰ ਆਪਾਂ ਕਿਸੇ ਨੂੰ ਵੀ ਬਖਸ਼ਣਾ ਨਹੀਂ ਜਿਹਨੇ ਗਲਤ ਕੀਤਾ ਕੋਈ ਵੀ ਹੋਵੇ ਕਿਉਂਕਿ ਯਾਰ ਜੇ ਇਹ ਗੱਲ ਆਪਾਂ ਛੱਡਦੇ ਆਂਗੇ ਨਾ ਇੱਕ ਨੂੰ ਵੀ ਤਾਂ ਉਹਦਾ ਅੱਗੇ ਜਾ ਕੇ ਗੱਲ ਤਾਂ ਨਤੀਜਾ ਨਿਕਲੂਗਾ ਕਿ ਅਸੀਂ ਗਲਤ ਕਰ ਸਕਦੇ ਆਂ ਔਰ ਬਚ ਵੀ ਸਕਦੇ ਆਂ ਉਹ ਚਾਹੇ ਵਰਦੀ ਚ ਹੋਵੇ ਉਹ ਚਾਹੇ ਕੋਈ ਤਨਹਾੜ ਹੋਵੇ ਚਾਹੇ ਉਹ ਕੋਈ ਵੀ ਹੋ ਪਰ ਇਹਨਾਂ ਗੱਲਾਂ ਦੇ ਨਾਲ ਇੱਕ ਗੱਲ ਹੋਰ ਯਾਦ ਰੱਖਣੀ ਹੈ ਜਿਵੇਂ ਤੁਸੀਂ ਏਕਾ ਬਣਾ ਕੇ ਰੱਖਿਆ ਨਾ ਏਕਾ ਨਹੀਂ ਤੋੜਨਾ ਹਾਂ ਨਹੀਂ ਕੋਈ ਕਿਸੇ ਜਿੰਦਗੀ ਕਿਸੇ ਐਸੀ ਦਾ ਪਤਾ ਤੁਹਾਡਾ ਕੋਈ ਮਾਈਦਾ ਲਾਲ ਵਾਲ ਨਹੀਂ ਵਿੰਗਾ ਕਰ ਸਕਦਾ ਇੱਕੋ ਤਾਂ ਦੇ ਉਹਨਾਂ ਨੇ ਹੱਥ ਘੱਡੇ ਬੰਤਨੇ ਹੁਣ ਮੇਰੀ ਗੱਲ ਨਾਨਕ ਪਾਸ਼ਾ ਨੇ ਕੀ ਕਿਹਾ ਸਾਨੂੰ ਨੀਚਾ ਅੰਦਰ ਨੀਚ ਜਾਤ ਨੀਚੀ ਹੁੰਤ ਨਹੀਂ ਨਾਨਕ تنਕਿਰ ਸੰਗ ਸਾਥ ਵੀ ਮੈਂ ਤਾਂ ਉਹਨਾਂ ਨਾਲ ਆ ਯਾਰ ਜਿਹੜੂ ਸਭ ਤੋਂ ਨੀਵੇਂ ਆ ਉਸ ਦੇ ਲਈ ਵੀ ਹਨਾ ਤੇ ਅਸੀਂ ਠੀਕ ਆ ਸਾਨੂੰ ਉਹਨਾਂ ਨੇ ਬੰਦਤਾ ਮੈਂ ਮੰਨਦਾ ਵੀ ਜਿਹੜਾ ਬ੍ਰਾਹਮਣਵਾਦ ਨੇ ਜੋ ਕੰਮ ਕੀਤਾ ਉਹ ਕਰ ਵੀ ਰਹੇ ਹੁਣ ਵੀ ਕਰ ਰਹੇ ਇਹ ਇਸ ਕਰਕੇ ਸਨੇਹਾ ਜਦ ਸਾਂਝੇ ਦੌਰ ਤੇ ਦੇਣਾ ਆ ਯਾਰ ਵੀ ਪਹਿਲੀ ਗੱਲ ਜਿਵੇਂ ਆਪਾਂ ਦੇਖਦੇ ਆ ਵੀ ਯਾਰ ਅ ਮੈਂ ਬਹੁਤ ਵਧੀਆ ਆਵਾਜ਼ ਠਾਈ ਆ ਵੀ ਆਪਾਂ ਫਾਰਮ ਭਰਦਿਆਂ ਚ ਕਾਲਮ ਆਉਂਦੇ ਆ ਵੀ ਥੋੜੀ ਜਾਤੀ ਲਿਖੋ ਹਨ ਆਪਾਂ ਲਿਖਿਆ ਜੱਟ ਸਿੱਖ ਮਜਬੀ ਸਿੱਖ ਅੰਬਾਸਕਰ ਸਿੱਖ ਜਿਹੜਾ ਸਿੱਖ ਆ ਗਿਆ ਜਿਵੇਂ ਬਾਈ ਨੇ ਕਿਹਾ ਸਿੱਖ ਆ ਗਿਆ ਉਹਦੀ ਜਾਤ ਕੀ ਰਹੇਗੀ ਇਹ ਇਟ ਇਸ ਸਾਨੂੰ ਸਮਝਣ ਦੀ ਲੋੜ ਆ ਇਹ ਸਾਰੇ ਇਕੱਠੇ ਹੋ ਕੇ ਆਪਾਂ ਸਨੇਹਾ ਦੇਵਾਂਗੇ ਸਾਰੇ ਵਰਗ ਨੂੰ ਤਾਂ ਹੀ ਇਕੱਠੇ ਹੋ ਸਦਨੇ ਇਹ ਆਈ ਆਈ ਦਫਾੜ ਪਾਈ ਜਣਾ ਉਹਨਾਂ ਨੇ ਸਾਨੂੰ ਪਾੜ ਕੇ ਛੱਤਰ ਵੀ ਮਾਰਨ ਸਾਰਿਆਂ ਦੇ ਬੱਕਰੂ ਬੱਕਰੇ ਕਰਕੇ ਤੇ ਰਾਜ ਵੀ ਕਰਦੇ ਤੇ ਕਰੀ ਵੀ ਜਾਂਦੇ ਮਾਰ ਵੀ ਰਹੇ ਆ ਹਾਂ ਮਾਰ ਵੀ ਰਹੇ ਲੱਖੀ ਵੀਰੇ ਹੁਣ ਸਾਰਾ ਕੁਝ ਕਰ ਲਿਆ ਸਾਰਾ ਕੁਝ ਦੇਖ ਲਿਆ ਹੁਣ ਤਾਂ ਤੁਹਾਡੀ ਲੋੜ ਹੈ ਜੀ ਸਾਥ ਦੇਵਾਂਗੇ ਨਾਲ ਲੈ ਕੇ ਚੱਲੋਂਗੇ ਫਿਰ ਤਾਂ ਮੈਂ ਤਾਂ ਕੁਝ ਜਿਹੜਾ ਮੈਨੂੰ ਆਸ ਮੈਂ ਤਾਂ ਬਹੁਤ ਚਿਰ ਦਾ ਲੜਦਾ ਨੇ ਬਹੁਤ ਬਿਲਕੁਲ ਬਿਲਕੁਲ ਲੜ ਰਿਹਾ ਹਾਂ ਬ੍ਰਦਰ ਬਸ ਹੁਣ ਅਸੀਂ ਤੁਹਾਡੇ ਛੋਟੇ ਭਰਾ ਆ ਰੂਮੀ ਦਾ ਡੇਰਾ ਨਹੀਂ ਇੱਥੇ ਮੈਂ ਕਹਿਆ ਸਮਨ ਦੇ ਖਿਲਾਫ ਪਹਿਲਾਂ ਬੋਲਿਆ ਹੋਇਆ ਵੀ ਯਾਰ ਇੱਥੇ ਵਿਤਕਰਾ ਹੁੰਦਾ ਅੱਜ ਇੱਥੇ ਦੋ ਬਾਟੇ ਰੱਖੇ ਜਾਂਦੇ ਆ ਅਮਰ ਸ਼ਕਾਉਣ ਲਈ ਹਾਂਜੀ ਕਈ ਦਲ ਪੰਥਾਂ ਦੇ ਵਿੱਚ ਅਜੇ ਤਾਂ ਉਹਦੇ ਖਿਲਾਫ ਵੀ ਬੋਲੇ ਵੀ ਨਹੀਂ ਹੋਣਾ ਚਾਹੀਦਾ ਸਿੱਖੀ ਅੰਦਰ ਇਹ ਤੁਸੀਂ ਕੀ ਕਰੀ ਜਾਂਦੇ ਹੋ ਅਈ ਤਾਂ ਮੈਂ ਹਾਲੇ ਕੋ ਵਿਰੋਧ ਕਰਦੇ ਆ ਅਨਫੋਰਚੂਨੇਟਲੀ ਸਲਾ ਇਹ ਖਤਮ ਨਹੀਂ ਹੋ ਰਿਹਾ ਉਲਟਾ ਵਧਾਏ ਵਧਦੀ ਜਾਂਦਾ ਪਾੜਾ ਬਿਲਕੁਲ ਪਤਾ ਕੀ ਇਕੱਲਾ ਹੀ ਉਹਨਾਂ ਦਾ ਜ਼ੋਰ ਲੱਗਿਆ ਬੀਨ ਤੇ ਚੇੜੀ ਜਾਂਦਾ ਗੱਲਾਂ ਵੇਖਿਓ ਜੇ ਜਦੋਂ ਕੋਈ ਐਪਜੀ ਚੀਜ਼ ਹੁੰਦਾ ਉਹ ਧੱਕਾ ਹੈ ਪਰ ਕੁਦਰਤ ਦੀ ਸ਼ਕਤੀ ਹੁੰਦੀ ਹੈ ਕਿ ਉਹਦੇ ਚੋਂ ਇੱਕ ਚੰਗਾ ਪਾਸਾ ਵੀ ਨਿਕਲਦਾ ਅੱਜ ਆਪਾਂ ਬੈਠੇ ਆ ਗੱਲਾਂ ਕਰ ਰਹੇ ਆ ਨਾ ਇੱਥੇ ਸਾਰਿਆਂ ਨੂੰ ਆਪਾਂ ਪੰਜਾਬ ਨੂੰ ਜਾਂ ਦੁਨੀਆ ਦੇ ਜਿੰਨੇ ਆਪਣੇ ਬੰਦੇ ਨੇ ਬਾਹਰਲੇ ਆਪਾਂ ਮੈਸੇਜ ਦੇ ਰਹੇ ਆ ਨਾ ਉਹਨਾਂ ਨੂੰ ਕਿ ਯਾਰ ਅਸੀਂ ਇੱਕ ਔਰ ਕੈਨ ਜਿਹੜੀ ਕਰਮ ਚ ਕੋਈ ਭਾਈ ਇਹਦੇ ਵਿੱਚ ਇਹ ਹੀ ਸੀਗਾ ਪਹਿਲਾਂ ਥੋੜਾ ਟਾਈਮ ਪਹਿਲਾਂ ਹੀ ਗੱਲਾਂ ਉਤਾਰ ਵੀ ਜਦੋਂ ਕੋਈ ਇਹ ਮਸਲਾ ਹੋ ਜਾਂਦਾ ਸੀ ਪਹਿਲਾਂ ਵੀ ਹੁੰਦੇ ਸੀ ਉੱਥੇ ਕੱਲੇ ਐਸਸੀ ਜੱਸੀ ਬੰਦੀਆਂ ਜਾਂ ਮਜ਼ਦੂਰ ਲੜਦੇ ਹੁੰਦੇ ਸੀ ਹੁਣ ਬਦਲਾ ਇਹ ਨਾ ਹੋਇਆ ਵੀ ਜਿਵੇਂ ਤੁਸੀਂ ਆ ਗਏ ਤੁਸੀਂ ਬੋਲਣਗੇ ਫਰਕ ਤਾਂ ਜਨੂਰ ਪਿਆ ਤੇ ਪਰ ਇੱਕ ਗੱਲ ਹੋਰ ਆ ਵੀ ਸਾਰੇ ਬੰਦੇ ਜਾਤੀਵਾਦੀ ਨਹੀਂ ਹੁੰਦੇ ਕਿ ਮੈਂ ਕਹਿੰਨਾ ਕੱਲੇ ਜੱਟ ਨਹੀਂ ਸਾਰਿਆਂ ਦੀ ਇਹ ਬਈ ਬਿਮਾਰੀ ਉਹਨਾਂ ਨੇ ਬ੍ਰਾਹਮਣਵਾਦ ਨੇ ਇੰਨੀ ਕੀ ਕਹੀ ਉਹਨਾਂ ਨੇ ਇਹ ਜਿਹੜਾ ਇਹ ਬਿਮਾਰੀ ਆ ਪਤਾ ਸ਼ਿਕਾਰ ਸਾਰੇ ਆ ਵੇਖੋ ਜੇ ਹੁਣ ਜਿਵੇਂ ਬਾਈ ਜੀ ਨੇ ਗੱਲ ਕੀਤੀ ਆ ਗੱਲ ਕਿੱਡੀ ਵਧੀਆ ਗੱਲ ਆ ਇਹਨਾਂ ਦੇ ਪਿੰਡ ਦੀ ਗੱਲ ਐ ਲੈ ਵੀ ਮਦਦ ਤਾਂ ਕੀਤੀ ਪਰ ਖੁੱਲ ਕੇ ਸਾਹਮਣੇ ਨਹੀਂ ਆ ਰਹੀ ਇਹ ਵੀ ਖਤਮ ਕਰਨਾ ਕਿ ਜੇ ਤੁਸੀਂ ਮਦਦ ਕਰ ਰਹੇ ਹੋ ਕਿ ਸਹੀ ਆ ਤਰ ਨੰਗੇ ਤੁਹਾਡੇ ਖੋ ਜੇ ਤੁਸੀਂ ਮੈਂ ਪਤਾ ਕੀ ਐ ਸਭ ਤੋਂ ਹਿਪੋਕ੍ਰੈਸੀ ਕੀ ਐ ਬਾਈ ਜੀ ਕਿ ਤੁਹਾਡੇ ਕੋਲੇ ਇੱਥੇ ਬਹਿ ਕੇ ਕੋਈ ਹੋਰ ਗੱਲ ਉੱਥੇ ਜਾ ਕੇ ਹੋਰ ਗੱਲ ਆ ਖਤਮ ਕਰਦੀ ਲੋੜ ਔਰ ਇਹ ਤੁਸੀਂ ਖਤਮ ਕਰਨੀ ਸ਼ੇਰੋ ਜਿਹੜਾ ਐਵੇਂ ਜਾ ਬੰਦਾ ਹੋਵੇ ਨਾ ਉਹਨੂੰ ਕਹ ਚੱਲ ਤੂੰ ਨਾਲੇ ਇੱਕ ਮੈਂ ਹੋਰ ਚੀਜ਼ ਨੋਟ ਕਰਦਾ ਮੈਂ ਤਾਂ ਖੈਰ ਇਹਨੂੰ ਇੰਨਾ ਜ਼ਿਆਦਾ ਮਿਲਿਆ ਨਹੀਂ ਸੀ ਹੁਣ ਜਦੋਂ ਇੱਥੇ ਪੈ ਗਈ ਅਸੀਂ ਆਏ ਆ ਮੈਂ ਤਾਂ ਯਾਰ ਇਹਦੀ ਵਿਜ਼ਨ ਦੇਖ ਕੇ ਹੈਰਾਨ ਆ ਇਹਦਾ ਤਾਂ ਇਹਦਾ ਤਾਂ ਵਿਜ਼ਨ ਹੀ ਬੜੀ ਤਕੜੀ ਇੰਨੀ ਤਾਂ ਕਿ ਐਮਐਲਏ ਦੀ ਵਿਜ਼ਨ ਹੀ ਹੁੰਦੀ ਜਿੰਨੀ ਵਿਜ਼ਨ ਬਾਈ ਬੈਠਾ ਪਿੰਡ ਪ੍ਰਤੀ ਬੈਡ ਦੀ ਡਿਵੈਲਪਮੈਂਟ ਪ੍ਰਤੀ ਕਿੱਡੀ ਵਿਜ਼ਨ ਇਸ ਮੁੰਡਾ ਰੱਖੀ ਬੈਠਾ ਇੱਕ ਨੌਜਵਾਨ ਮੁੰਡਾ ਇੱਕ ਪਲੱਸ 2 ਪਾਸ ਮੁੰਡਾ ਐਡੀ ਤਕੜੀ ਵਿਜ਼ਨ ਯਾਰ ਤੇਰੀ ਨਹੀਂ ਕਿੰਨੀ ਪਲੈਨਿੰਗ ਕਰੀ ਤੇ ਵਿਜ਼ਨ ਹੋਰ ਨਾਲ ਜੋੜੋ ਐਪੀਐਲਿਆਂ ਕੋਲੇ ਵਿਜ਼ਨ ਹੁੰਦੀ ਪਹਿਲਾਂ ਕੋਈ ਨਹੀਂ ਆ ਉਹ ਤੋਂ ਬਿਨਾ ਵਿਜ਼ਨ ਤੋਂ ਚੱਲਦੇ ਜਿਹੜੇ ਮੰਨੋ ਇਹ ਸਰਕਾਰ ਦੀ ਕਮਾਨ ਸਰਕਾਰ ਰੋਇਣਾ ਦਾ ਦਾ ਸਾਦਾ ਹੋ ਰਿਹਾ ਪਰ ਉਹਦੇ ਨਿਕਲਦੇ 5-7 ਹੀ ਹੁੰਦੇ ਸਾਰਾ ਪੈੰਡ ਨਹੀਂ ਹੁੰਦਾ पांच चार बंदे हुंदे ने भाई ते ओ सारे नु बतावे परा इत्थों पता लगदा है ਤੁਹਾਡੇ ਪਿੰਡ ਨੇ ਬਿਲਕੁਲ ਸਹੀ ਫਤਵਾ ਦਿੱਤਾ ਮੁੰਡੇ ਦੇ ਹੱਕ ਤੇ ਕਿਉਂਕਿ ਇਹ ਤਾਂ ਕੰਮ ਹੈ ਮਨ ਦੀ ਤਰੱਕੀ ਆ ਲੈ ਵੀ ਜਿੰਨਾ ਤੂੰ ਕਰੇਗਾ ਨਾ ਹੁਣ ਜਿਹੜਾ ਏਰੀਆ ਜਿਹੜਾ ਬੜਾ ਨਾਮ ਆਇਆ ਸਾਹਮਣੇ ਇਹਦਾ ਸਾਧੋ ਉਪਯੋਗ ਕਰ ਇੱਕ ਜਿੰਨਾ ਪਿੰਡ ਨੂੰ ਬੈਟਰ ਕਰੇ ਉਹਨਾ ਚੰਗਾ ਤੁਹਾਨੂੰ ਇੱਕ ਮਿੰਟ ਹੋਰ ਵੀ ਗੱਲ ਕਰਦਾ ਆਪਾਂ ਸਾਰੇ ਬੈਠੇ ਜਿਹੜਾ ਤੇਰੇ ਚਾਚੇਤਾ ਨਾਲ ਵੀ ਰੋਲਾ ਹੈ ਨਾ ਹੋ ਸਕਦਾ ਉਹ ਉਕਸਾਇਆ ਗਿਆ ਹੋਵੇ ਪਲੀਜ਼ ਮੇਰੀ ਗੱਲ ਹੋ ਸਕਦਾ ਉਹ ਵੀ ਉਕਸਾ ਕੇ ਕੀਤਾ ਗਿਆ ਹੋਵੇ ਉਹ ਵੀ ਆਪਾਂ ਮੈਂ ਤਾਂ ਚਾਹਣਾ ਵੀ ਸਾਰੇ ਇੱਕੋ ਜਿਹੇ A to Z ਉਹ ਤਾਂ ਦਰ ਆਉ ਦੇ ਦੇ ਫਤਿਹ ਜੀ ਮੈਂ ਤਾਂ ਇਸ ਗੱਲ ਨੂੰ ਉਹਨਾਂ ਨੂੰ ਪਹੁੰਚਾ ਲਵਾਂ ਉਹ ਵੀ ਖਤਮ ਕਰੋ ਉਹ ਅਸੀਂ ਤੋ ਫੇਰ ਆ ਜਾਾਂਗੇ ਪੈਸੇ ਦੇ ਲਾਲਚ ਚ ਬੰਦੇ ਆ ਉਹਨਾਂ ਨੂੰ ਬੁਲਾ ਕੇ ਪੁੱਛਾਂਗੇ ਭਾਈ ਦੱਸੋ ਰੌਲਾ ਖੋੜੀ ਕਿਹੜੀ ਗੱਲ ਦਾ ਪੈਸੇ ਪੈਸੇ ਆ ਨਾ ਜਿਹੜੇ ਪੈਸੇ ਦੇ ਲਾਲਚ ਚ ਬੰਦਾ ਬੜਾ ਕੁਛ ਕਰਦਾ ਕੋਈ ਨਹੀਂ ਕਰ ਲੈਣ ਦੇ ਜਦੋਂ ਪੈਸਾ ਹਜਮ ਹੋ ਜਾਂਦਾ ਹੁੰਦਾ ਨਾ ਤਾਂ ਉਦੋਂ ਸਭ ਕੁਝ ਆ ਜਿਆਦਾ ਆ ਜਾਂਦਾ ਹੁੰਦਾ ਆ ਲੋਕ ਮੈਨੂੰ ਇੰਨਾ ਪਿਆਰ ਕਰਦੇ ਲੱਖੀ ਵੀਰ ਇੰਨਾ ਕਿ ਪਿਆਰ ਸੱਚੀ ਪਿਆਰ ਮੈਨੂੰ ਨਾ ਐਦਾਂ ਨਹੀਂ ਪਤਾ ਲੱਗਿਆ ਕਿ ਮੈਂ ਮੰਜੇ ਤੇ ਪਿਆ ਜਾਂ ਮੈਂ ਬੈੱਡ ਤੇ ਪਿਆ ਜਾਂ ਮੈਂ ਬਿਸਤਰੀ ਤੇ ਪਿਆ ਤੇ ਮੈਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਗੋਦੀ ਚ ਜਵਾਕ ਚੱਕਿਆ ਹੁੰਦਾ ਨਾ ਨਮ ਜਮ ਮਾਲਕ ਨਹੀਂ ਤੇ ਉਸ ਤੱਕ ਨਾਲ ਮੈਨੂੰ ਮਹਿਸੂਸ ਹੋ ਰਿਹਾ ਸੀ ਸੁੱਤਾ ਦਾ ਦੋ ਘੰਟੇ ਪਰ ਦੋ ਘੰਟੇ ਨਹੀਂ ਨੀਂਦ ਨਹੀਂ ਨਾ ਮੈਨੂੰ ਐ ਕਰ ਦਿੱਤਾ ਕਿ ਬਸ ਸਾਰੀ ਜ਼ਿੰਦਗੀ ਹੀ ਇੱਕ ਨਾ ਕੁਲਦੀਪ ਹੋਰ ਗੱਲ ਦੇਖ ਤੂੰ ਬਹੁਤ ਵਿਜ਼ਨ ਵਾਲਾ ਮੁੰਡਾ ਹੈ ਮੈਂ ਤਾਂ ਗੱਲ ਕਹਿਣ ਲੱਗਿਆ ਏ ਜਦੋਂ ਤੁਸੀਂ ਤੁਹਾਡੇ ਨਾਲ ਖਲਕਤ ਖੜ ਜੇ ਤੇ ਤੁਸੀਂ ਇਸ ਪੋਜੀਸ਼ਨ 'ਚ ਹੋਵੋ ਕਿ ਉਸ ਬੰਦੇ ਨੂੰ ਸਾਰਿਆਂ ਨੂੰ ਸਜ਼ਾ ਮਿਲ ਸਕਦੀ ਹੋਵੇ ਉੱਥੇ ਖੜ ਕੇ ਇੱਕ ਵਾਰੀ ਜ਼ਰੂਰ ਸੋਚੀ ਔਰ ਉਹਨਾਂ ਨੂੰ ਪੁੱਛੀ ਵੀ ਕਿ ਆ ਜੇ ਮੈਂ ਤੈਨੂੰ ਹੁਣ ਛੱਡ ਦਿਆਂ ਹੁਣ ਤੂੰ ਆਪ ਦੀਆਂ ਸਾਰੀਆਂ ਜਿਵੇਂ ਲੱਖੇ ਨੇ ਵੀ ਜ਼ਿਕਰ ਕੀਤਾ ਬਰਾਈਆਂ ਛੱਡ ਕੇ ਬੰਦੇ ਦਾ ਪੁੱਤ ਬਣੇਗਾ ਨਾ ਬਣੇਗਾ ਤੇ ਚੱਲ ਹੁਣ ਤੈਨੂੰ ਛੱਡਦਾ ਪਰ ਬਣਦੀ ਬੰਦੇ ਦਾ ਪੁੱਤ ਪੁੱਛੀ ਜ਼ਰੂਰ ਨਹੀਂ ਵੀ ਜੇ ਤੂੰ ਸਾਡੇ ਪਿੰਡ ਵਾਲਿਆਂ ਸਾਹਮਣੇ ਅੱਗੇ ਤੋਂ ਕੋਈ ਪਤਾ ਕੀ ਹੈ ਆਪਣਾ ਮਕਸਦ ਕੀ ਹੈ ਕਿ ਬੁਰਾਈ ਵਾਲਾ ਬੰਦਾ ਬੁਰਾਈ ਤੋਂ ਹਟੇ ਹਟ ਸਹੀ ਤੇ ਜੇ ਉਹ ਬੰਦਾ ਤੇਰੇ ਸਾਹਮਣੇ ਕਹਿੰਦਾ ਕਿ ਲੈ ਵੀ ਆ ਸਾਰੇ ਪਿੰਡ ਵਾਲਿਆਂ ਸਾਹਮਣੇ ਆਣਾ ਅੱਗੇ ਤੋਂ ਗਲਤੀ ਨਹੀਂ ਕਰਨਾ ਤੇ ਉਹ ਛੱਡੇ ਉਹਨਾਂ ਨੂੰ ਵੀ ਨੋਟ ਰੱਖਣ ਵਾਲੀ ਗੱਲ ਹੈ ਤੇਰੇ ਸਮੁੱਚੇ ਘਟਨਾਕਰਮ ਵਿੱਚ ਕੁਝ ਬੰਦਿਆਂ ਨੇ ਕੁਝ মিডিਆ ਨੇ ਬੜੀ ਅਕਲਾਉਂਦੀ ਕੋਸ਼ਿਸ਼ ਕੀਤੀ ਮਾਚਾ ਬਿਲਕੁਲ ਲੈ ਤੁਹਾਡਾ ਔਰ ਮੇਰਾ ਮਾਈਂਡ ਇੱਕ ਹੀ ਕਰਦੇ ਉਹ ਹਰ ਕੰਡੀ ਕਰਦੇ ਉਹ ਹਮੇਸ਼ਾ ਕਰਦੇ ਜਰਨਲ ਕਰਨ ਦੀ ਕੋਸ਼ਿਸ਼ ਕੀਤੀ ਗਈ ਨਾ ਬਹੁਤ ਅਗਲਾਉਂਦੀ ਕੋਸ਼ਿਸ਼ ਕੀਤੀ ਹੈ ਇਹ ਜੇ ਬੰਦੇ ਉਹ ਬਹੁਤ ਖਾਸ ਤਰ੍ਹਾਂ ਦੇ ਬਚਨ ਦੀ ਲੋੜ ਹੈ ਮੈਂ ਸਮਝ ਗਿਆ ਤੁਹਾਡੀ ਜੋ ਨਹੀਂ ਮੈਂ ਮੈਂ ਦੇਖ ਹੁਣ ਇਹ ਮੁੰਡਾ ਹੈ ਨਾ ਜੀ ਇਹ ਹਿੰਮਤ ਕਰੇ ਤੂੰ ਤੂੰ ਜਾਣਦਾ ਹੈ ਜੀ ਜੀ ਬਹੁਤ ਪੁਰਾਣਾ ਸਾਡਾ ਸਾਝੀ ਉਦੋਂ ਬਣੀ ਜਦੋਂ ਇਹਦੇ ਖਿਲਾਫ ਧਨਾੜ ਖੜ ਗਿਆ ਤੇ ਮੈਂ ਵੀ ਖੜ ਗਿਆ ਬਿਲਕੁਲ ਅੱਜ ਇਹ ਇਹ ਇਹਨੂੰ ਇਹਨੂੰ ਤੈਨੂੰ ਬੋਲਣ ਨਹੀਂ ਦਿੰਦਾ ਉੱਥੇ ਯਾਰ ਹਾਂ ਇਹ ਤੁਰਖੇ ਨਾਲ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀ ਮੈਂ ਇਹ ਕਹਿੰਦਾ ਵੀ ਅਸੀਂ ਕਿਸੇ ਪਾਰਟੀ ਦਾ ਕਿਸੇ ਨਾ ਤਲਕਾਂ ਦੀ ਪੰਜਾਬ ਚ ਮਜ਼ਦੂਰਾਂ ਦਾ ਧਰਨਾ ਦਿਖਾ ਦਿਓ ਕਿਸਾਨਾਂ ਜਿੱਥੇ ਅਸੀਂ ਗਏ ਨਹੀਂ ਬਸ ਮੈਨੂੰ ਕਹਿੰਦੇ ਵੀ ਲੱਖੇ ਨਾ ਰਹਿੰਦਾ ਮੈਂ ਕਹਿੰਦਾ ਵੀ ਨਹੀਂ ਚਲੋ WhatsApp ਨਹੀਂ ਮੈਨੂੰ ਨਹੀਂ ਪਤਾ ਮੈਂ ਮਾੜਾ ਹੀ ਕਰ ਰਿਹਾ ਲੱਖੇ ਭਾਈ ਇੱਕ ਮਿੰਟ ਲੱਖੇ ਮੈਂ ਇੱਕ ਚੀਜ਼ ਨੋਟ ਕੀਤੀ ਹੈ ਮਾਨ ਸਾਹਿਬ ਸਾਰੇ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ ਮੈਨੂੰ ਨਹੀਂ ਪਤਾ ਹਰ ਬੰਦੇ ਦਾ ਆਪਣਾ ਮਕਸਦ ਹੁੰਦਾ ਹੈ ਲੱਕੇ ਦਾ ਵੀ ਹੋਊਗਾ ਤੁਹਾਡਾ ਵੀ ਮੇਰਾ ਵੀ ਇਹਨਾਂ ਦਾ ਵੀ ਸਭ ਦਾ ਇੱਕ ਮਕਸਦ ਹੁੰਦਾ ਹੈ ਪਰ ਇਸ ਵੇਲੇ ਜਿੰਨਾ ਲੋਕ ਲਹਿਰ ਦੇ ਵਿੱਚ ਇਹ ਬੰਦਾ ਮੁੱਦੇ ਚੱਕ ਰਿਹਾ ਹੈ ਦੇਖ ਮਤਲਬ ਇੱਥੇ ਨਹੀਂ ਤਾਂ ਕਿਸੇ ਦੀ ਕਚਹਿਰੀ ਚ ਤਾਂ ਹੈਗਾ ਨਾ ਬਿਲਕੁਲ ਬਾਬੇ ਸਾਹਿਬ ਨੇ ਕਿਹਾ ਨਾ ਉਹਨਾਂ ਨੇ ਜਿਵੇਂ ਕਹਿੰਦੇ ਉਹ ਹਾ ਦਾ ਨਾਰਾ ਮਾਰਿਆ ਸੀ ਨਵਾਬ 17 ਬੰਦਿਆਂ ਦੇ ਸਾਈਨ ਸੀ ਚਲੋ 2 ਮਿੰਟ ਚ ਗੱਲ ਨਿਵੇੜਦੇ ਆ ਬੜੀ ਵਧੀਆ ਗੱਲ ਹੈ 17 ਬੰਦਿਆਂ ਦੀ ਅਸੈਂਬਲੀ ਸੀ ਜਦੋਂ ਛੋਟੇ ਸਾਹਿਬ ਜਦਿਆਂ ਨੂੰ ਪੇਸ਼ ਕੀਤਾ ਦੂਬੇ ਦੀ ਕਚਹਿਰੀ ਚ ਹਰਾਮਜਾਦੇ ਜਿਹੜੇ ਕਟੜ ਧਾਰਮਿਕ ਸੀ ਉਹਨਾਂ ਨੇ ਕੰਮ ਖਰਾਬ ਕੀਤਾ ਸੂਬੇ ਨੇ ਜਦੋਂ ਦੇਖਿਆ ਕਹਿੰਦਾ ਇਹਰੇ ਤਾਂ ਮਾਸੂਮ ਹੈ ਇਸਲਾਮ ਇਜਾਇਤ ਨਹੀਂ ਦਿੰਦਾ ਮਾਸੂਮਾਂ ਤੇ ਜ਼ੁਲਮ ਕਰਨ ਦੀ ਤੇ ਕੌਣ ਉੱਠਦਾ ਹੈ ਹਿੰਦੂ ਉੱਠਦਾ ਹੈ ਜਿਹੜਾ ਹਿੰਦੂ ਧਰਮ ਦਾ ਪਹਿਰੇਦਾਰ ਹੈ ਢੋਤੀ ਪਾਈ ਹੈ ਮੱਥੇ ਟਿੱਕਾ ਹੈ ਠੀਕ ਹੈ ਗਾਇਤਰੀ ਦਾ ਪਾਠ ਕਰਨ ਵੇਦ ਪੁਰਾਣਾਂ ਦਾ ਪਾਠ ਕਰਨ ਵਾਲਾ ਪੱਕਾ ਬੰਦਾ ਹੱਥ ਚਮਾਲਾ ਹੈ ਕਹਿੰਦਾ ਇਸ ਪੋਲੀਏ ਐ ਇਹਨਾਂ ਨੂੰ ਮਾਸੂਮ ਨਾ ਸਮਝੋ ਇਸ ਪੋਲੀਏ ਐ ਕੌਣ ਕਹਿ ਰਿਹਾ ਇੱਕ ਧਰਮ ਦਾ ਆਗੂ ਰਾਜਨੀਤਿਕ ਫੇਰ ਸੋਚ ਰਿਹਾ ਉਹ ਕਹਿੰਦਾ ਯਾਰ ਇਹ ਮਾਸੂਮ ਐ ਇਸਲਾਮ ਫੇਰ ਕੌਣ ਉੱਠਦਾ ਐ ਉੱਥੋਂ ਉੱਠਦਾ ਉਹਨਾਂ ਦਾ ਕਾਜੀ ਕਾਜੀ ਕਹਿੰਦਾ ਕਾਜੀ ਕਹਿੰਦਾ ਹਜ਼ੂਰ ਜੇ ਇਸਲਾਮ ਕਤਲੋਗਾਰਤ ਦੀ ਇਜਾਜ਼ਤ ਨਹੀਂ ਦਿੰਦਾ ਤਾਂ ਆਪਾਂ ਐਉਂ ਕਰ ਦਿਆਂ ਆਪਾਂ ਇਹਨਾਂ ਨੂੰ ਜਿੰਦਾਨੀਆਂ 'ਚ ਚਲਾ ਦੇਣ ਜਨਾ ਦੇਣੇ ਆ ਨਾ ਕਤਲੋਗਾਰਤ ਹੋਊਗੀ ਸੱਪ ਵੀ ਮਰ ਜੂ ਹੁਣ ਦੋਨੋਂ ਕੱਟੜ ਧਰਮ ਵਾਲਿਆਂ ਨੇ ਇਹ ਮਤਲਬ ਫੈਸਲਾ ਪੁਆਇਆ ਹੈ ਰੈਜ਼ੋਲੂਸ਼ਨ ਪੁਆਇਆ ਹੈ 17 ਬੰਦਿਆਂ ਚ ਤੇ ਸਿਰਫ ਇੱਕ ਬੰਦੇ ਨੇ ਵਾਕ ਆਊਟ ਕੀਤਾ ਖੜਾ ਹੋ ਕੇ ਜਦੋਂ ਸਾਈਨ ਕੀਤਾ ਕਹਿੰਦੇ ਅੱਜ ਵੀ ਉਹ ਰੈਜ਼ੋਲੂਸ਼ਨ ਪਤਾ ਨਹੀਂ ਮੈਂ ਪੜ ਰਿਆ ਸੀ ਕਿਤੇ ਕਿਤੇ ਸਾਹਮਣੇ ਪਿਆ ਉਹ ਰੈਜ਼ੋਲੂਸ਼ਨ ਜਿਹੜਾ ਇਹ ਦੇ ਨਹੀਂ ਰਿਹਾ ਸਾਹਮਣੇ ਨਹੀਂ ਆਉਣ ਦਿੰਦੇ 17 ਬੰਦਿਆਂ ਦੇ ਸਾਈਨ ਹੋਣੇ ਸੀ 16 ਬੰਦਿਆਂ ਦੇ ਸਾਈਨਾਂ ਕੱਲਾ ਨਵਾਬ ਅਮਲੇਰ ਕੋਟਲਾ ਉੱਠ ਕੇ ਗਿਆ ਕਹਿੰਦਾ ਮੈਂ ਵਾਕ ਆਊਟ ਕਰ ਜੂੰਗਾ ਉਹਨੂੰ ਕਹਿੰਦੇ ਨੇ ਤੇਰੇ ਭਰਾ ਮਾਰੇ ਕਹਿੰਦਾ ਕਹਿੰਦਾ ਕਹਿੰਦੇ ਤੇਰੇ ਭਰਾ ਮਾਰੇ ਉਹ ਕਹਿੰਦਾ ਬਗਲਾ ਹੀ ਲੈਣਾ ਹੋਗਾ ਤੋ ਲੇਂਗੇ ਵਾਪਸੇ ਬਚਾਏ ਰੱਖੇ ਖੁਦਾ ਹਮੇ ਐਸੇ ਪਾਪਸ ਐਸੇ ਪਾਪਸ ਹੈ ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੇ ਅੱਗ ਲਾਊ ਲੋਕ ਹੁੰਦੇ ਨੇ ਨਾ ਇਹਨਾਂ ਤੋਂ ਬਚਨ ਦੀ ਲੋੜ ਹੈ ਆਪਾਂ ਨੂੰ ਐਸ ਵੇਲੇ ਚਾਹੀਦਾ ਸਾਡੀ ਜਿਹੜੀ ਮਾਨਸਿਕਤਾ ਹੈ ਅਸੀਂ ਉਸ ਹਿਸਾਬ ਨਾਲ ਲੈ ਕੇ ਚੱਲੀਏ ਕਿ ਅਸੀਂ ਪੰਜਾਬ ਬਚਾਉਣਾ ਹੈ ਅਸੀਂ ਅਮਨ ਸ਼ਾਂਤੀ ਬਚਾ ਕੇ ਰੱਖਣੀ ਹੈ ਪਿੰਡ ਦੇ ਵਿੱਚ ਕੱਲ ਨੂੰ ਕੋਈ ਐਸਾ ਪਾੜਾ ਨਾ ਪਵੇ ਜਿਹਦੇ ਨਾਲ ਫੇਰ ਨੁਕਸਾਨ ਹੋਵੇ ਫੇਰ ਪ੍ਰਸ਼ਾਸਨ ਤਸ਼ੱਦਦ ਕਰੇ ਕਿਉਂਕਿ ਪ੍ਰਸ਼ਾਸਨ ਵੀ ਕਈ ਵਾਰੀ ਵੰਡਿਆ ਜਾਂਦਾ ਅਕਸਰ ਹੀ ਵੰਡਿਆ ਜਾਂਦਾ ਹੈ ਤਸ਼ੱਦਦ ਹੁੰਦਾ ਵੀ ਹੈ ਪਰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਕੁਲਦੀਪ ਸਾਨੂੰ ਪ੍ਰਸ਼ਾਸਨ ਨਾਲ ਵੀ ਚੱਲਣਾ ਪੈਂਦਾ ਸਾਨੂੰ ਸੰਵਿਧਾਨਿਕ ਢਾਂਚੇ 'ਚ ਰਹਿ ਕੇ ਵੀ ਚੱਲਣਾ ਪੈਣਾ ਜੇ ਅਸੀਂ ਸੰਵਿਧਾਨ ਤੋਂ ਬਾਹਰ ਜਾਵਾਂਗੇ ਤਾਂ ਕਈ ਵਾਰੀ ਸਾਨੂੰ ਪ੍ਰਸ਼ਾਸਨ ਵੀ ਜਿਹੜੀ ਆ ਵਢੀਕੀ ਜਿਹੜੀ ਸੈਣੀ ਆਪਣੀ ਗਲਤੀ ਨਾਲ ਵੀ ਕਈ ਵਾਰੀ ਸੈਣੀ ਪੈ ਸਕਦੀ ਹੈ ਇਸ ਕਰਕੇ ਐਸੇ ਹਿਸਾਬ ਨਾਲ ਚੱਲਣਾ ਪੈਣਾ ਸਾਨੂੰ ਵੀ ਆਪਣੇ ਆਪ ਨੂੰ ਸੰਘਰਸ਼ ਵੀ ਕਰਨਾ ਹੈ ਲੰਮੀ ਰੇਸ ਦੇ ਘੋੜੇ ਬਣਾਉਣਾ ਹੈ ਇਹ ਨਹੀਂ ਵੀ ਅੱਜ ਹੀ ਆਪਾਂ ਉਹ ਕੰਮ ਕਰਕੇ ਤੇ ਆਪਣਾ ਇੰਨਾ ਨੁਕਸਾਨ ਕਰਾ ਲਈਏ ਮੁੜ ਕੇ ਸਾਡੇ ਪੰਜਾਬ ਨੂੰ ਦੇਖੂ ਕੌਣ ਜੇ ਤੇਰੇ ਵਰਗੇ ਵਿਜ਼ਨਰੀ ਮੁੰਡੇ ਸਾਨੂੰ ਨਾ ਮਿਲੇ ਤੁਸੀਂ ਵੇਖੋ ਉਸ ਕਚਹਿਰੀ ਚ ਜਿਹਨੇ ਹਾ ਦਾ ਨਾਰਾ ਲਾਇਆ ਅੱਜ ਉਸ ਸ਼ਹਿਰ ਦੇ ਬਛਿੰਦੇ ਨੂੰ ਵੀ ਆਪਾਂ ਇੱਜ਼ਤ ਨਾਲ ਵੇਨੇ ਆਂ ਔਰ ਇੱਕ ਵੀ ਘਟਨਾ ਨਾ 47 ਚ ਹੋਈ ਬਾਈ ਜੀ ਨਾ ਉਦੋਂ ਬਾਅਦ ਹੋਈ ਤੇ ਜਿਨ੍ਹਾਂ ਨੇ ਉਹ ਕੀਤਾ ਸੀ ਮੌਕੇ ਦਾ ਫਾਇਦਾ ਉਠਾਇਆ ਕੀ ਹੋਇਆ ਉਹਨਾਂ ਨਾ ਚੰਗੇ ਕੰਮ ਲਈ ਲੋਕ ਕੇਰਾ ਵਿਰੋਧ ਕਰਦੇ ਪਰ ਬਾਅਦ ਸਾਰੀ ਦੁਨੀਆ ਨਾਲ ਖੜਦੀ ਹੈ ਠੀਕ ਹੈ ਵੀਰੇ ਅੱਜ ਸੋਡੇ ਹਰ ਪੱਖ ਤੋਂ ਨਾਲ ਆ ਪੇਟਾਮੀਨਰ ਨਾਲ ਇਹਨੂੰ ਕਿਸੇ ਅੰਜਾਮ ਤੱਕ ਲਿਜਾਓ ਤਾਂ ਕਿ ਆਉਣ ਵਾਲੇ ਸਮੇਂ ਤੇ ਵੀ ਇਹ ਜੇ ਬੰਦ ਨਾ ਹੋਵੇ ਕੋਈ ਗੱਲ ਨਹੀਂ ਕਿਹਾ ਮੰਨਤਾ